ਗੱਲਬਾਤ ਆਪਾਂ ਸਰਦਾਰ ਭੁਪਿੰਦਰ ਸਿੰਘ ਨਾਲ ਕਰਨ ਜਾ ਰਹੇ ਹਾਂ। ਜਿਵੇਂ ਆਪਾਂ ਨੂੰ ਪਤਾ ਕਿ ਕੱਲ੍ਹ ਤੇਈ ਨਵੰਬਰ ਵਾਲੇ ਦਿਨ ਓਟਵਾ ਦੇ ਵਿੱਚ ਖਾਲਿ.ਸਤਾਨ ਰੈਫਰੈਂਡਮ, ਪੰਜਾਬ ਰੈਫਰੈਂਡਮ, ਪੰਜਾਬ ਦੀ ਆਜ਼ਾਦੀ ਲਈ ਰੈਫਰੈਂਡਮ ਦੀਆਂ ਵੋਟਾਂ ਪਈਆਂ ਨੇ ਤੇ ਸਰਦਾਰ ਭੁਪਿੰਦਰ ਸਿੰਘ ਵੀ ਉੱਥੇ ਮੌਜੂਦ ਸਨ, ਅਸੀਂ ਵੀ ਉੱਥੇ ਮੌਜੂਦ ਸੀ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਪ੍ਰੋਗਰਾਮ ਸੁਣ ਰਹੇ ਸਾਰੇ ਸਰੋਤਿਆਂ ਨੂੰ, ਤੁਹਾਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਭੁਪਿੰਦਰ ਸਿੰਘ ਜੀ, ਜਿਹੜਾ ਇਹ ਕੱਲ੍ਹ ਦਾ ਦਿਨ ਸੀ, ਬੇਸ਼ੱਕ ਓਟਵਾ ਦੇ ਵਿੱਚ ਕੱਲ੍ਹ ਠੰਡ ਵੀ ਸੀ, ਮੈਕਨੈਬ ਰੈਕਰੀਏਸ਼ਨ ਸੈਂਟਰ ਦੇ ਵਿੱਚ ਸਵੇਰੇ ਸੱਤ ਤੋਂ ਲੈ ਕੇ ਪੰਜ ਵਜੇ ਤੱਕ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਰਹੀਆਂ, ਹਜ਼ਾਰਾਂ ਦੀ ਗਿਣਤੀ 'ਚ ਵੋਟਾਂ ਪਈਆਂ ਨੇ ਤੇ ਜਿਹੜਾ ਸਿੱਖਸ ਫਾਰ ਜਸਟਿਸ ਜਾਂ ਪੰਜਾਬ ਰੈਫਰੈਂਡਮ ਦੀ ਜਿਹੜੀ ਉਹਨਾਂ ਦੀ ਰਿਪੋਰਟ ਆਈ ਆ, ਉਹਦੇ ਮੁਤਾਬਕ ਤਰਵੰਜਾ ਹਜ਼ਾਰ ਲੋਕਾਂ ਨੇ ਵੋਟਾਂ ਪਾਈਆਂ ਨੇ, ਲਾਈਨਾਂ 'ਚ ਲੱਗ ਕੇ ਵੋਟਾਂ ਪਾਈਆਂ ਨੇ। ਠੰਡ ਸੀ ਹਾਂਜੀ, ਤੇ ਇਸ ਦੇ ਬਾਵਜੂਦ ਵੀ ਬੇਸ਼ੱਕ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਟੋਰਾਂਟੋ ਜਿੰਨੀ ਜਾਂ ਬੀ ਸੀ ਜਾਂ ਫਿਰ ਸਰੀ ਵਰਗੀ ਜਾਂ ਹੋਰ ਸ਼ਹਿਰਾਂ ਵਰਗੀ ਉੱਥੇ ਆਬਾਦੀ ਘੱਟ ਆ ਮੌਂਟਰੀਅਲ ਦੇ ਮੁਕਾਬਲੇ ਵੀ, ਪਰ ਫਿਰ ਵੀ ਨਵੇਂ ਲੋਕ ਵੀ ਕਾਫੀ ਆਏ ਨੇ, ਹੁਣ ਚੇਂਜ ਵੀ ਆਈ ਸਾਰਾ ਕੁਛ ਹਾਂਜੀ। ਟੋਰਾਂਟੋ ਓਟਵਾ ਦੇ ਵਿੱਚ ਵੀ ਕਾਫੀ ਨਾਲ ਦੇ ਸ਼ਹਿਰਾਂ 'ਚ ਵੀ ਆਬਾਦੀ ਹੈ। ਸੋ ਓਟਵਾ ਵਾਲੇ ਲੋਕ ਵੀ ਹੈਰਾਨ ਸੀ ਵੀ ਇੰਨੇ ਲੋਕ ਕਿੱਦਾਂ ਆ ਗਏ। ਐਸ ਐਫ ਜੇ ਨੂੰ ਵੀ ਇੰਨੀ ਉਮੀਦ ਨਹੀਂ ਸੀ, ਉਮੀਦ ਤੋਂ ਵੱਧ ਲੋਕਾਂ ਨੇ ਵੋਟਾਂ ਪਾਈਆਂ ਨੇ। ਬੱਸਾਂ ਰਾਹੀਂ ਟੋਰਾਂਟੋ 'ਚੋਂ ਗਏ, ਮੌਂਟਰੀਅਲ 'ਚੋਂ ਵਿੰਡਸਰ ਤੱਕ, ਹਾਂਜੀ, ਕਿੰਗਸਟਨ ਤੱਕ। ਸੋ ਇੱਕ ਵਾਰੀ ਤਾਂ ਕਹਿ ਲਓ ਵੀ ਬਹੁਤ ਵੱਡਾ ਇਕੱਠ ਸੀ। ਉੱਧਰ ਸੀ ਬੀ ਸੀ ਨੇ, ਤੁਸੀਂ ਰਿਪੋਰਟ ਪੜ੍ਹੀ ਹੋਣੀ ਹੈ ਕੈਵਨ ਡਾਇਰ ਦੀ, ਸੈਚਰਡੇ ਵਾਲੇ ਦਿਨ ਜਦੋਂ ਰਿਪੋਰਟ ਆਉਂਦੀ ਆ। ਸੋ ਬਹੁਤ ਕੁਝ ਹੈ ਇਹਦੇ ਵਿੱਚ। ਤੁਸੀਂ ਇਸ ਜਿਹੜੀਆਂ ਇਹ ਰੈਫਰੈਂਡਮ ਸੀ, ਕਿਉਂਕਿ ਸੇਮ ਡੇ ਜਿਹੜੀ ਸਾਊਥ ਅਫਰੀਕਾ ਦੇ ਵਿੱਚ ਜੀ ਸੈਵਨ ਦੇਸ਼ਾਂ ਦੀ ਮੀਟਿੰਗ ਵੀ ਹੋ ਰਹੀ ਸੀ, ਇੱਥੇ ਪੀ ਐਮ ਮਾਰਕ ਕਾਰਨੀ ਸਾਹਿਬ ਅਤੇ ਹੋਰ ਦੇਸ਼ਾਂ ਦੇ ਜਿਹੜੇ ਆਗੂ ਸਨ ਉਹਨਾਂ ਦੀ ਗੱਲਬਾਤ ਹੋਣੀ ਸੀ ਤੇ ਪੀ ਐਮ ਮੋਦੀ ਨੇ ਵੀ ਨਾਲ ਹੀ ਕਿਤੇ ਨਾ ਕਿਤੇ ਮਿਲਣਾ ਸੀ, ਨਹੀਂ ਤਾਂ ਆਨੰਦ ਨੂੰ ਵੀ ਸਵਾਲ ਪੁੱਛਿਆ ਜਾ ਰਿਹਾ ਸੀ ਕਿ ਜਿਹੜਾ ਇਹ ਸਾਰਾ ਕੁਝ ਕੰਟੀਨਿਊ ਆ, ਟਰਾਂਸਨੈਸ਼ਨਲ ਆਪਰੇਸ਼ਨ ਜਾਂ ਥ੍ਰੈਟਸ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜਿੱਦਾਂ ਤੁਸੀਂ ਕਿਹਾ, ਜਿਹੜਾ ਰੈਫਰੈਂਡਮ ਐਤਵਾਰ ਤੇਈ ਨਵੰਬਰ ਨੂੰ ਬੜੀ ਠੰਡ ਦੇ ਵਿੱਚ ਜਿਹੜਾ, ਔਰ ਮੈਂ ਸੁਖਦੇਵ ਭਾਜੀ ਤੁਸੀਂ ਮੇਰੇ ਨਾਲ ਆਪਾਂ ਕਵਰ ਕਰਨ ਗਏ ਸੀ ਉੱਥੇ, ਔਰ ਦੇਖਿਆ ਵੀ ਅਸੀਂ, ਮੈਂ ਜਦੋਂ ਉੱਥੇ ਖੜਾ ਸੀਗਾ ਬਿਲਕੁਲ ਐਂਟਰੈਂਸ ਤੇ, ਤੇ ਕੁਛ ਬੱਚੇ ਲੈ ਕੇ ਔਰਤਾਂ ਖੜੀਆਂ ਸੀ ਕਿ ਸਾਲ ਤੋਂ ਵੀ ਘੱਟ ਦੇ ਬੱਚੇ ਸੀ, ਤੇ ਮੈਨੂੰ ਉੱਥੇ ਸਨੋ ਵੀ ਪੈ ਰਹੀ ਸੀ ਤੇ ਟੈਂਪਰੇਚਰ ਘੱਟ ਸੀ। ਤੁਹਾਨੂੰ ਪਤਾ ਸਾਡੇ ਟੋਰਾਂਟੋ ਨਾਲੋਂ ਵੀ ਘੱਟ ਟੈਂਪਰੇਚਰ, ਠੰਡ ਠੰਡ ਕਾਫੀ ਤਿੱਖੀ ਹੁੰਦੀ ਉੱਥੇ। ਤੇ ਸੁਖਦੇਵ ਭਾਜੀ ਮੇਰੇ ਮਨ 'ਚ ਜਿੱਦਾਂ ਮੈਨੂੰ ਅਨਰਿਲੇਟ ਥੋੜ੍ਹਾ ਜਿਹਾ ਨਾ ਇੱਦਾਂ ਲੱਗਾ ਕਿ ਯਾਰ ਰੀਅਲ ਜਿੱਦਾਂ ਅਰਦਾਸ 'ਚ ਆਪਾਂ ਕਹਿ ਦਿੰਦੇ ਹਾਂ ਕਿ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਵਾਏ, ਉਹ ਤਾਂ ਬਹੁਤ ਵੱਡੀ ਗੱਲ ਸੀ।
ਹੂੰ
ਪਰ ਜਿੱਦਾਂ ਮੈਂ ਉੱਥੇ ਕੋਲ ਖੜਾ ਉਹਨਾਂ ਦੇ, ਮੈਂ ਕਿਸੇ ਟੀਵੀ ਤੇ ਇੰਟਰਵਿਊ ਦੇ ਰਿਹਾ ਸੀ ਪੋਲੀਟਿਕਸ ਪੰਜਾਬ ਤੇ, ਚੈਨਲ ਦੇ ਉੱਪਰ, ਤੇ ਮੈਂ ਸੋਚ ਰਿਹਾ ਸੀ ਆਪਣੇ ਮਨ ਵਿੱਚ ਵੀ ਠੰਡ ਜ਼ਿਆਦਾ ਆ ਤੇ ਹਾਲੇ ਅਰਦਾਸ ਹੋਣੀ ਆ ਤੇ ਸ਼ੁਰੂਆਤ ਨੂੰ ਵੀ ਟਾਈਮ ਲੱਗ ਜਾਣਾ।
ਅੱਛਾ।
ਪਰ ਮੈਨੂੰ ਲੱਗਦਾ ਵੀ ਉਹ ਬੀਬੀਆਂ ਜਿਹੜੀਆਂ ਇੰਨੀ ਠੰਡ ਵਿੱਚ ਇੰਨੇ ਜਿਗਰੇ ਦੇ ਨਾਲ, ਜਿੱਦਾਂ ਮੈਂ ਕੋਸ਼ਿਸ਼ ਕੀਤੀ ਉਹਨਾਂ ਤੋਂ ਜਾਣਨ ਦੀ, ਪਰ ਕਹਿੰਦੇ ਅਸੀਂ ਵੋਟ ਪਾਉਣੀ ਆ। ਤੇ ਇਸ ਤਰ੍ਹਾਂ ਹੀ ਪੰਥ ਜਿਹੜਾ ਆ ਉਹ ਬੜੇ ਚਿਰਾਂ ਦਾ ਉਡੀਕ ਰਿਹਾ। ਸਤਿਗੁਰੂ ਪੰਥ ਨੂੰ ਕਦੋਂ ਦੁਬਾਰਾ ਅਠਾਰਾਂ ਸੌ ਉਣੰਜਾ ਤੋਂ ਪਹਿਲਾਂ ਵਾਲੀ ਸੋਵਰੇਨਿਟੀ ਕਦੀ ਦੇਵੇਗਾ ਜਾਂ ਕਦੀ ਇਹ ਮਿਹਰ ਹੋਏਗੀ ਸਾਡੇ ਪੰਥ ਦੇ ਉੱਪਰ। ਲੇਕਿਨ ਮੈਂ ਉਹ ਜਜ਼ਬਾ ਜਿਹੜਾ ਇੰਨੀ ਠੰਡ ਦੇ ਵਿੱਚ ਲੋਕ, ਕਿਉਂਕਿ ਇੱਥੇ ਬੜੇ ਕੰਫਰਟ ਦੇ ਵਿੱਚ ਲੋਕ ਰਹਿੰਦੇ ਨੇ, ਘਰਾਂ ਦੇ ਵਿੱਚ ਸੈਂਟਰਲ ਹੀਟਿੰਗ ਆ, ਤੇ ਦੂਸਰਾ ਵੀਕਐਂਡ ਸੀ ਸੰਡੇ, ਤੇ ਲੋਕ ਘਰਾਂ 'ਚ ਆਪਣਾ ਕੰਮਕਾਰ ਕਰਦੇ ਆ, ਪਰ ਇੰਨੀ ਠੰਡ ਦੇ ਵਿੱਚ, ਇੰਨੇ ਮਟੀਰੀਅਲਿਸਟਿਕ ਵਰਲਡ ਦੇ ਵਿੱਚ ਜਿਹੜਾ ਪੰਥ ਆ, ਜਿਹੜੇ ਇਹ ਕਹਿੰਦੇ ਆ ਅਸੀਂ ਤਾਂ ਚੁਰਾਸੀ 'ਚ ਬੜੇ ਵੱਡੇ ਖਾਲਿਸਤਾਨੀ ਸੀ, ਅਸੀਂ ਤਾਂ ਪਚਾਸੀ 'ਚ ਬੜੇ ਵੱਡੇ ਖਾਲਿਸਤਾਨੀ ਸੀ, ਮੈਨੂੰ ਲੱਗ ਰਿਹਾ ਸੀ ਵੀ ਉਹ ਪੰਥ ਜਿਹੜਾ ਉੱਥੇ ਜਿਹੜਾ ਸੰਗਤ ਜਿਹਨੂੰ ਗੁਰੂ ਸਾਹਿਬ ਨੇ ਆਪਣੇ ਤੋਂ ਵੀ ਉੱਪਰ ਕਿਹਾ, ਉਹ ਅੱਜ ਵੀ ਖਾਲਿਸਤਾਨੀ ਆ। ਸੋ ਉਹ ਖਾਲਿਸਤਾਨ ਦੇ ਨਹੀਂ ਕਿ ਕਿਸੇ ਗੁਰਦੁਆਰੇ 'ਚ ਆਏ ਉੱਥੇ ਖਾਲਿਸਤਾਨ ਦਾ ਬੈਨਰ ਲੱਗਾ ਸੀ, ਉਹ ਬੈਨਰ ਜਿੱਥੇ ਖਾਲਿਸਤਾਨ ਦਾ ਲੱਗਾ, ਸ਼ਹੀਦ ਭਾਈ ਦਿਲਾਵਰ ਸਿੰਘ ਦੇ ਨਾਂ ਤੇ ਜਿੱਥੇ ਰੈਫਰੈਂਡਮ ਹੋ ਰਿਹਾ, ਜਿੱਥੇ ਇਹ ਦੱਸਿਆ ਜਾ ਰਿਹਾ ਵੀ ਤੁਹਾਡੀ ਮਰਜ਼ੀ ਆ ਵੀ ਮੁੜ ਕੇ ਗੁਲਾਮੀ 'ਚ ਹੀ ਰਹਿ ਕੇ ਮਰ ਜਾਣਾ ਜਾਂ ਸਰਕਾਰੇ ਖਾਲਸਾ ਨੂੰ ਜਿਆ ਪ੍ਰਾਪਤ ਕਰਨਾ, ਉੱਥੇ ਉਹਨਾਂ ਦਾ ਖੜਨਾ ਇੰਨੇ ਚਿਰਾਂ ਦੇ ਲਈ। ਪੈਰਾਂ ਵਿੱਚ ਇੱਕ ਬੀਬੀ ਦਾ ਹਸਬੈਂਡ ਸੀ ਉਹਨਾਂ ਦੇ ਨਾਲ, ਉਹਨਾਂ ਨੇ ਕਿਹਾ ਮੇਰੀ ਵਾਈਫ ਦੇ ਪੈਰ ਫਰੀਜ਼ ਹੋ ਗਏ। ਸੋ ਇਹ ਤਲਬ ਜਿਹੜੀ ਕੌਮ ਦੀ ਬੜੇ ਚਿਰਾਂ ਤੋਂ ਮੈਨੂੰ ਲੱਗਦਾ ਵੀ ਕਦੀ ਅੱਖ ਜ਼ਮਾਨੇ ਦੀ ਸ਼ਾਇਦ ਇਹਨੂੰ ਪਰਖੇ, ਜਿਹੜੀ ਮੈਂ ਖੁਦ ਆਪਣੀ ਜ਼ਿੰਦਗੀ 'ਚ ਭਾਜੀ ਇਹ ਮਹਿਸੂਸ ਕੀਤਾ ਵੀ ਪੰਥ ਜਿਹੜਾ ਆ ਉਹ ਅੱਜ ਵੀ ਸਰਕਾਰੇ ਖਾਲਸਾ ਅਠਾਰਾਂ ਸੌ ਉਣੰਜਾ ਤੋਂ ਬਾਅਦ ਉਸੇ ਹੀ ਤਰ੍ਹਾਂ ਉਡੀਕ ਰਿਹਾ। ਲੇਕਿਨ ਮੂਹਰੇ ਆਉਣ ਵਾਲੇ ਕਲਾ ਕਥਾਕਾਰ, ਪ੍ਰਚਾਰਕ, ਪ੍ਰਬੰਧਕ ਉਹ ਉਸ ਤਰ੍ਹਾਂ ਹੈ ਜਿਸ ਤਰ੍ਹਾਂ ਕਿ ਅੰਗਰੇਜ਼ ਨੇ ਕਿਹਾ ਸੀ ਵੀ ਜੇ ਸੌ ਗਧਿਆਂ ਦਾ ਇੱਕ ਸ਼ੇਰ ਲੀਡਰ ਹੋਵੇ ਤਾਂ ਮੈਂ ਉਹਦੇ ਤੋਂ ਡਰੂੰਗਾ, ਲੇਕਿਨ ਜੇ ਸੌ ਸ਼ੇਰਾਂ ਦਾ ਇੱਕ ਗਧਾ ਲੀਡਰ ਆ ਤੇ ਮੈਨੂੰ ਉਹ ਤੋਂ ਕੋਈ ਡਰਨ ਦੀ ਲੋੜ ਨਹੀਂ ਉਹਨਾਂ ਸ਼ੇਰਾਂ ਤੋਂ। ਸੋ ਉਸੇ ਤਰ੍ਹਾਂ ਦੇ ਨਾਲ ਜਿਹੜੇ ਆਪਣੇ ਆਪ ਨੂੰ ਕੁਛ ਨਾ ਕਰਨ ਦੇ ਬਾਵਜੂਦ ਵੀ ਇਹ ਕਹਿ ਦਿੰਦੇ ਗੁਰਦੁਆਰਿਆਂ ਦੇ ਵਿੱਚ ਵੀ ਇੱਥੇ ਸੰਗਤ ਖਾਲਿਸਤਾਨ ਦਾ ਨਾਅਰਾ ਨਾ ਲਿਖੋ, ਇਹ ਕਿਹੜੇ ਆਪਣੇ ਉਹਦੇ ਵਿੱਚ ਹੁੰਦੇ ਨਾ ਵੀ ਸਰਵੇ ਕੀਤਾ ਉਹਨਾਂ ਨੇ ਇਹ ਚੀਜ਼ ਕੱਢੀ ਕਿ ਆਪਣੇ ਵੱਲੋਂ ਚਲਾਇਆ ਇੱਕ ਨਵਾਂ ਹੀ ਨਾਅਰਾ ਆ ਵੀ ਇੱਥੇ ਜੇ ਖਾਲਿਸਤਾਨ ਦੇ ਸਾਈਨ ਲੱਗਣਗੇ ਤਾਂ ਲੋਕ ਜਿਹੜੇ ਆ ਉਹ ਆਉਣਗੇ ਨਹੀਂ।
ਨਹੀਂ, ਮੇਰੇ ਖਿਆਲ 'ਚ ਆਪਣੇ ਸਰਦਾਰ ਭੁਪਿੰਦਰ ਸਿੰਘ ਜੀ, ਗੱਲ ਬੜੀ ਸਿੰਪਲ ਆ।
ਸੋ ਜਿਹੜੇ
ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦੀ ਦਿਨ ਵੀ ਮਨਾ ਰਹੇ ਹਾਂ ਅਤੇ ਪਰਮਜੀਤ ਸਿੰਘ ਮੰਡ ਸਾਹਿਬ ਨੇ ਵੀ ਦਲ ਖਾਲਸਾ ਵੱਲੋਂ ਇੱਕ ਕਾਲ ਦਿੱਤੀ ਹੈ ਕਿ ਜੇ ਅਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਨੀ, ਸਾਨੂੰ ਕਰਨੀ ਚਾਹੀਦੀ ਹੈ। ਅਤੇ ਨਾਲ ਇਹ ਵੀ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਹਿੰਦ ਦੀ ਚਾਦਰ ਨਾ ਕਿਹਾ ਜਾਵੇ, ਉਹਨਾਂ ਨੂੰ ਸ੍ਰਿਸ਼ਟੀ ਦੀ ਚਾਦਰ ਕਿਹਾ ਜਾਵੇ। ਜੇ ਕੱਲ੍ਹ ਨੂੰ ਹਿੰਦੁਸਤਾਨ, ਅੱਜ ਹਿੰਦੁਸਤਾਨ ਹੈਗਾ, ਕੱਲ੍ਹ ਨੂੰ ਹਿੰਦੁਸਤਾਨ ਨਹੀਂ ਤਾਂ ਕੋਈ ਨਾਂ ਚੇਂਜ ਹੋ ਜਾਂਦਾ, ਪਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤਾਂ ਬਹੁਤ ਵੱਡੀ ਸ਼ਹਾਦਤ ਸੀ। ਅੱਜ ਪਾਰਲੀਮੈਂਟ ਵਿੱਚ ਵੀ ਗੱਲਾਂ ਬਾਤਾਂ ਹੁੰਦੀਆਂ ਨੇ। ਦੂਜੇ ਪਾਸੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਆਪਾਂ ਗੱਲਬਾਤ ਤੇ ਕਰਦੇ ਹਾਂ। ਸਾਡਾ YouTube channel Ajjdiawaztoronto ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਤੁਸੀਂ ਸਾਨੂੰ ਆਈ ਪੀ ਟੀ ਵੀ 'ਤੇ ਵੀ ਦੇਖ ਸਕਦੇ ਹੋ, ਤੁਸੀਂ ਸਾਨੂੰ ਰੰਬਲ ਫੇਸਬੁੱਕ 'ਤੇ ਵੀ ਦੇਖ ਸਕਦੇ ਹੋ। ਤੁਸੀਂ ਉਹਨਾਂ ਪ੍ਰਬੰਧਕਾਂ ਦੀ ਵੀ ਗੱਲ ਕਰ ਰਹੇ ਆਪਾਂ। ਦੇਖੋ, ਗੱਲ ਬੜੀ ਸਿੰਪਲ ਆ। ਗੁਰੂ ਸਾਹਿਬ ਦਾ ਫਰਮਾਨ ਹੈ ਕਿ ਸੱਚ ਸੁਣਾਈ ਸੱਚ ਕੀ ਬੇਲਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਉਸ ਸਮੇਂ ਹੁੰਦੀ ਜਦੋਂ ਔਰੰਗਜ਼ੇਬ ਬਹੁਤ ਜ਼ੁਲਮ ਕਰ ਰਿਹਾ ਹੁੰਦਾ, ਅਤੇ ਗੁਰੂ ਸਾਹਿਬ ਨੇ ਉਸ ਜ਼ੁਲਮ ਨੂੰ ਰੋਕਣ ਵਾਸਤੇ ਆਪਣੀ ਸ਼ਹਾਦਤ ਦਿੱਤੀ। ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਦੀ ਸ਼ਹਾਦਤ ਹੁੰਦੀ ਹੈ। ਅਤੇ ਜਦੋਂ ਫਿਰ ਅੱਜ ਦੇ ਹਾਕਮਾਂ ਦੀ ਗੱਲ ਚੱਲਦੀ ਹੈ ਤਾਂ ਸਾਨੂੰ ਇਹਦੇ 'ਤੇ ਸਟੈਂਡ ਕਰਨਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਹੈ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਦਾ ਸਿਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਬੰਦੇ, ਵਿਅਕਤੀ, ਕਿਸੇ ਸ਼ਾਹ ਅੱਗੇ, ਕਿਸੇ ਪਖੰਡੀ ਦੇਹਧਾਰੀ ਗੁਰੂ ਅੱਗੇ ਝੁਕਣਾ ਨਹੀਂ ਚਾਹੀਦਾ। ਇਹ ਸਾਡਾ ਕੰਸੈਪਟ ਹੈ, ਅਸੀਂ ਤਾਂ ਮਨੁੱਖਤਾ ਦੀ ਗੱਲਬਾਤ ਕਰ। ਦੂਜੇ ਪਾਸੇ ਆਪਾਂ ਗੱਲ ਇਹ ਵੀ ਕੀਤੀ ਆ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਨਾਲ ਆਪਾਂ ਇਹ ਵੀ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਹੁਣ ਜਿਹੜਾ ਵੀ ਕੋਈ ਪ੍ਰਬੰਧਕ, ਕੋਈ ਪ੍ਰਚਾਰਕ, ਕੋਈ ਬੰਦਾ, ਵਿਅਕਤੀ ਇਸ ਇਸ ਤੋਂ ਆਕੀ ਹੁੰਦਾ, ਬਾਗੀ ਹੁੰਦਾ, ਗੁਰੂ ਦਾ ਦੇਣਦਾਰ ਹੈ। ਇਹ ਇੱਕ ਇਹ ਵੀ ਕੰਸੈਪਟ ਆ। ਹਾਂ, ਸਮੇਂ ਦੀਆਂ ਸਰਕਾਰਾਂ, ਸਿਸਟਮ ਜਿਹੜਾ ਟਰਾਂਸਨੈਸ਼ਨਲ ਆਪਰੇਸ਼ਨ, ਜਿਵੇਂ ਤੁਸੀਂ ਸੀ ਬੀ ਸੀ ਦੀ ਵੀ ਆਪਾਂ ਰਿਪੋਰਟ ਦੀ ਗੱਲਬਾਤ ਕਰਾਂਗੇ ਕਿ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਜਾਰੀ ਆ। ਜੇ ਗੁਰਦੁਆਰੇ ਦਾ ਪ੍ਰਧਾਨ ਭਾਈ ਹਰਦੀਪ ਸਿੰਘ ਨਿੱਝਰ ਦਾ ਮਰਡਰ ਹੁੰਦਾ ਸਰੀ ਦੇ ਵਿੱਚ, ਉਹ ਪ੍ਰਧਾਨ ਸੀ ਗੁਰਦੁਆਰਾ ਸਾਹਿਬ ਦਾ, ਅਤੇ ਕਿਸ ਤਰੀਕੇ ਦੇ ਨਾਲ ਪੀ ਐਮ ਟਰੂਡੋ ਸਾਹਿਬ ਨੂੰ ਕਹਿਣਾ ਪਿਆ, ਆਰ ਸੀ ਐਮ ਪੀ ਦੀ ਇਹ ਰਿਪੋਰਟ ਆਉਂਦੀ ਹੈ ਅਤੇ ਉਹ ਤੱਥ ਨੇ ਜਿਹੜੇ ਬਾਹਰ ਆਉਂਦੇ ਨੇ, ਬਲੂਮਬਰਗ ਦੀ ਗੱਲਬਾਤ ਹੈ, ਫਾਈਵ ਆਈਜ਼ ਵਾਲਾ ਮੁੱਦਾ। ਸੋ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ। ਜਿਹੜੇ ਕੱਚੇ ਪਿੱਲੇ ਨੇ ਉਹਨਾਂ ਨੂੰ ਫਿਰ ਕਿਸੇ ਪਾਸੇ ਹੋ ਜਾਣੇ। ਹਾਂ, ਕਿਤੇ ਵਿਚਾਰਾਂ ਦਾ ਵਖਰੇਵਾ ਹੋ ਸਕਦਾ ਪਰ ਆਕੀ ਕੋਈ ਨਹੀਂ ਹੋ ਸਕਦਾ। ਇੱਕ ਤਾਂ ਇਹ ਆ। ਅਤੇ ਸੀ ਬੀ ਸੀ ਦੀ ਰਿਪੋਰਟ ਵਿੱਚ ਵੀ ਗੱਲ ਦੁਹਰਾਈ ਗਈ। ਹਾਂਜੀ, ਆਹ ਜਿਹੜੀ ਖਾਸ ਕਰਕੇ ਕੈਵਨ ਡਾਇਰ ਦੀ ਸੀ। ਹਾਂਜੀ, ਗੋ ਅਹੈਡ।
ਬਿਲਕੁਲ ਬਿਲਕੁਲ, ਜਿਹੜੀ ਗੱਲ ਇੱਦਾਂ ਹੈ ਵੀ ਜਦੋਂ ਜਦੋਂ ਸਰਕਾਰੇ ਖਾਲਸਾ ਖਤਮ ਹੋਈ ਤੇ ਜਿਹੜੀ ਜਿਹੜਾ ਪਟਿਆਲੇ ਦੀ ਰਿਆਸਤ ਸੀ, ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਹਾਡੇ ਮੁੰਡੇ ਰਾਜ ਕਰਨਗੇ, ਤੁਹਾਡਾ ਕੰਮ ਚੱਲੂਗਾ, ਤੁਹਾਡਾ ਗੁਰਦੁਆਰਾ ਚੱਲੂਗਾ, ਚਲੋ ਉਦਾਹਰਨ ਤੇ ਲਾ ਲਓ। ਲੇਕਿਨ ਜਿਹੜਾ ਅਸਲੀ ਸਾਡਾ ਮਕਸਦ ਆ ਉਹ ਸਿੱਖ ਜਿਹੜਾ ਰਾਜ ਆ, ਜਿਹੜੀ ਸਿੱਖ ਕੌਮ ਦਾ ਰਾਜ ਆ, ਜਿਹੜੇ ਸਰਕਾਰੀ ਖਾਲਸਾ, ਜਿਹੜੀ ਖਾਲਸਾ ਫੌਜ ਆ, ਉਹਨਾਂ ਨੂੰ ਮੰਗਤੇ ਬਣਾ ਦੇਣਾ। ਤਾਂ ਉਹਨਾਂ ਨੇ ਧਿਆਨ ਸਿੰਘ ਡੋਗਰੇ ਨੂੰ ਵੀ ਇਹੀ ਕਿਹਾ ਵੀ ਤੇਰਾ ਮੁੰਡਾ ਜੇ ਬਣ ਜਾਵੇ ਲਾਹੌਰ ਦਾ ਰਾਜਾ, ਉਹ ਕਹਿੰਦਾ ਬਣ ਸਕਦਾ? ਉਹ ਕਹਿੰਦਾ ਹਾਂ। ਕਹਿੰਦੇ ਫਿਰ ਤੂੰ ਸਾਨੂੰ ਜਿਹੜੀ ਅਠਾਰਾਂ ਸੌ ਉਣਤਾਲੀ ਦੀ ਇੱਕ ਸੰਧੀ ਆ, ਉਣਤਾਲੀ ਤੋਂ ਪਹਿਲਾਂ ਦੀ, ਮੈਨੂੰ ਸ਼ਾਇਦ ਭੁੱਲ ਗਿਆ, ਜਿਹਦੇ ਵਿੱਚ ਧਿਆਨ ਸਿੰਘ ਡੋਗਰੇ ਨੂੰ ਸਰਕਾਰੇ ਖਾਲਸਾ ਨੂੰ ਹਰਾਉਣ ਦੇ ਲਈ ਫੌਜ ਨੂੰ ਜਿਹੜੀ ਦੋ ਸਾਲ ਪਹਿਲਾਂ ਅਸਲੀ ਲੜਾਈ ਤੋਂ ਜਿਹੜੀ ਆ ਉਹਦਾ ਬੈਨੀਫਿਟ ਸਾਰਾ ਉਹਨੂੰ ਵੀ ਤੇਰੇ ਨਿਆਣੇ ਜ਼ਰੂਰ ਮੌਜ ਕਰਨਗੇ। ਉਹਦੇ ਵਿੱਚ ਲਾਹੌਰ ਸ਼ਾਹੀ ਕਿਲ੍ਹੇ ਦੇ ਵਿੱਚ ਇੱਕ ਪਾਕਿਸਤਾਨੀ ਆਈਏਐਸ ਅਫਸਰ ਨੇ ਕਿਹਾ ਕਰੀ ਸਿੱਖ ਆ ਕੇ ਇਹ ਦਸਤਾਵੇਜ਼ ਪੜ੍ਹਨ ਤੇ ਕਿੱਦਾਂ ਜਦੋਂ ਸਾਰੀ ਕੌਮ ਹਰਾਉਣੀ ਹੁੰਦੀ ਆ ਉਦੋਂ ਛੋਟੇ ਛੋਟੇ ਕੌਮ ਦੇ ਵਿੱਚ ਬੰਦਿਆਂ ਨੂੰ ਬੈਨੀਫਿਟ ਦਿੱਤੇ ਜਾਂਦੇ ਆ ਵੀ ਚੱਲ ਤੇਰੀ ਰੋਟੀ ਚੱਲੀ ਜਾਊਗੀ, ਤੂੰ ਸਾਰੀ ਕੌਮ ਮਰਵਾ ਦੇ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਜਰਬਾ ਚੁਰਾਨਵੇਂ ਤੋਂ ਬਾਅਦ ਵੀ ਦੇਖਿਆ ਤੇ ਹਾਲੇ ਤੱਕ ਮੈਂ ਨਾ ਕਿਸੇ ਗੱਲ ਦੇ ਉੱਪਰ ਗੁਰੂ ਤੋਂ ਡਰ ਕੇ ਮੈਂ ਕਹਿੰਦਾ, ਮੈਂ ਕਦੀ ਇਸ ਗੱਲ ਦੇ ਵਿੱਚ ਇਹ ਆਪਣੀ ਜਿਹੜੀ ਨਾ ਸਮਝ ਨਹੀਂ ਆਉਣ ਦਿੱਤੀ, ਸਤਿਗੁਰੂ ਕਿਰਪਾ ਕਰਨ ਕਦੀ ਆਵੇ ਵੀ ਨਾ। ਸੋ ਜਿਹੜੀ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਦੁਸ਼ਮਣ ਨੂੰ ਕੁਆਟਰ ਦੇਣਾ, ਮਤਲਬ ਕੋਈ ਗੱਲ ਨਹੀਂ ਚੱਲਦਾ ਆ, ਆਪਾਂ ਗੱਲ ਨਹੀਂ ਕਰਨੀ, ਤੁਸੀਂ ਆਹ ਗੱਲ ਨਾ ਕਰੋ, ਤੁਸੀਂ ਆਹ ਨਾ ਲਿਖੋ, ਇਹ ਤਾਂ ਜਿਹੜਾ ਚਾਰ ਲੱਖ ਫੌਜ ਸ਼ਹੀਦ ਹੋਈ ਆ ਅਠੱਤਰ ਤੋਂ ਲੈ ਕੇ ਉੱਨੀ ਸੌ ਤੋਂ ਪਹਿਲਾਂ ਤਾਂ ਬਹੁਤ ਹੋਈ ਅਠਾਰਾਂ ਸੌ ਉਣੰਜਾ ਤੋਂ, ਉਹਨਾਂ ਵੱਲ ਨੂੰ ਪਿੱਠ ਕਰਨੀ ਹੋਏਗੀ। ਔਰ ਜੇ ਕੌਮ ਇਹੋ ਜਿਹੇ ਕੈਪਟਨ ਅਮਰਿੰਦਰ ਸਿੰਘ ਦੇ ਬਜ਼ੁਰਗਾਂ ਵਾਲਾ ਇਤਿਹਾਸ ਰਚੇਗੀ ਕਦੀ ਵੀ ਸ਼ਬਦਾਂ ਦੇ ਵਿੱਚ ਜਾਂ ਢਿੱਡ ਦੇ ਲਈ, ਤਾਂ ਉਹ ਉਸ ਸਤਿਗੁਰੂ ਤੋਂ ਪਿੱਠ ਕਰੇਗੀ।
ਹੂੰ
ਔਰ ਇਹ ਤੁਸੀਂ ਗੁਰੂ ਦੇ ਜੀਵਨ ਵਿੱਚ ਦੇਖ ਸਕਦੇ ਆ, ਸੁਖਮਨੀ ਸਾਹਿਬ ਦੇ ਰਚੈਤਾ ਗੁਰੂ ਅਰਜਨ ਦੇਵ ਸਾਹਿਬ ਤੱਤੀ ਤਵੀ ਤੇ ਬੈਠੇ ਆ, ਨਹੀਂ ਤਾਂ ਲੋਕ ਆਪਣੇ ਘਰਾਂ ਦੇ ਦੁੱਖ ਤਕਲੀਫ ਦੂਰ ਕਰਨ ਦੇ ਲਈ ਸੁਖਮਨੀ ਸਾਹਿਬ ਦਾ ਪਾਠ।
ਹਾਂ ਹਾਂ ਹਾਂ, ਇਹ ਤਾਂ ਠੀਕ ਹੈ।
ਸੋ ਸੋ ਇਹ ਗੱਲ ਆਪਾਂ ਨੂੰ ਸਮਝਣੀ ਪੈਣੀ ਆ, ਇਹ ਖਲਨਿਓਂ ਤਿੱਖੀ ਗੱਲ ਆ। ਇਹ ਠੀਕ ਆ, ਜਦੋਂ ਬੰਦੇ ਦੀ ਡਿਲੂਸ਼ਨ ਹੁੰਦੀ ਆ, ਸਾਡੀ ਦੂਰੀ ਹੁੰਦੀ ਆ ਪੰਜਾਬ ਤੋਂ, ਸਾਨੂੰ ਇਹ ਚੀਜ਼ਾਂ ਏਦਾਂ
ਪਰ ਆਪਾਂ ਆਪਾਂ ਇਸ ਗੱਲ ਨੂੰ ਬਹੁਤਾ ਡੀਪਲੀ ਵੀ ਨਾ ਜਾਈਏ, ਪਰ ਓਵਰਆਲ ਜਿਹੜਾ ਖਾਲਿਸਤਾਨ ਰੈਫਰੈਂਡਮ ਦੇ ਵਿੱਚ ਬਹੁਤ ਵੱਡਾ ਇਕੱਠ ਹੋਣਾ, ਇਹ ਆਪਣੇ ਆਪ ਵਿੱਚ ਸਿੱਖ ਸੰਗਤਾਂ ਦਾ ਇੱਕ ਠਾਠਾ ਮਾਰਦਾ ਇਕੱਠ ਸੀ। ਇਹ ਕੋਈ ਨਗਰ ਕੀਰਤਨ ਨਹੀਂ ਸੀ, ਇਹ ਕੋਈ ਖਾਲਸਾ ਪੰਥ ਦਾ ਵਿਸਾਖੀ 'ਤੇ ਇਕੱਠ ਨਹੀਂ ਸੀ, ਇਹ ਕੋਈ ਚਾਹ ਪਕੌੜੇ ਖਾਣ ਦਾ ਇਕੱਠ ਨਹੀਂ ਸੀ। ਜਦੋਂ ਕਿਤੇ ਨਗਰ ਕੀਰਤਨ ਇਹ ਤਾਂ ਜੀ ਪਕੌੜੇ ਖਾਣੇ ਜਾਂਦੇ ਆ, ਭਾਈ ਇੱਥੋਂ ਪੰਜ ਘੰਟੇ ਦੀ ਡਰਾਈਵ ਕਰਕੇ ਪਕੌੜੇ ਖਾਣ, ਜਲੇਬੀਆਂ ਖਾਣ ਨਹੀਂ ਗਏ। ਇਹ ਗੱਲਾਂ ਨੋਟ ਕਰਨ ਵਾਲੀਆਂ ਨੇ, ਕਿਉਂਕਿ ਹਰ ਇੱਕ ਬੰਦੇ ਦਾ ਆਜ਼ਾਦੀ ਨਾਲ ਜਿਊਣ ਦਾ ਹੱਕ ਹੈ। ਜਸਟ ਫਾਰ ਫਰੀਡਮ ਇੰਨਾ ਹੀ ਕੰਮ ਸੀ, ਕਿਸੇ ਤੋਂ ਕੋਈ ਕੁਰਬਾਨੀ ਲੈਣ ਜਾਂ ਦੇਣ ਦੀ ਗੱਲ ਨਹੀਂ ਹੋਈ, ਪਰ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਇਹ ਵੀ ਗੱਲਬਾਤ ਹੈਗੀ ਆ। ਪੋਲੀਟੀਕਲ ਪਾਵਰ ਤੁਹਾਡੇ ਕੋਲ ਹੋਣਾ, ਜਦੋਂ ਤੁਹਾਡੇ ਕੋਲ ਨਹੀਂ ਹੈ ਉਦੋਂ ਕੀ ਹੁੰਦਾ? ਅਸੀਂ ਇੱਥੇ ਇਹ ਨਹੀਂ ਕਹਿ ਰਹੇ, ਕਿਉਂਕਿ ਦੁਨੀਆ ਭਰ ਦੇ ਵਿੱਚ ਕਿੰਨੇ ਦੇਸ਼ ਉੱਨੀ ਸੌ ਸੰਤਾਲੀ ਤੋਂ ਬਾਅਦ ਵਿੱਚ ਹੋਂਦ ਵਿੱਚ ਆਉਂਦੇ ਨੇ। ਸਿੱਖ ਸਿੱਖਾਂ ਕੋਲ ਤਾਂ ਆਪਣਾ ਹੋਮਲੈਂਡ ਪੰਜਾਬ ਸੀਗਾ, ਸਿੱਖਾਂ ਕੋਲ ਤਾਂ ਇੱਕ ਦੇਸ਼ ਸੀਗਾ, ਪਰ ਜਦੋਂ ਅਠਾਰਾਂ ਸੌ ਉਣੰਜਾ ਵਿੱਚ ਸਿੱਖ ਸਿੱਖਾਂ ਨੂੰ ਉਹਨਾਂ ਫੌਜਾਂ ਦਾ ਅੰਗਰੇਜ਼ਾਂ ਦੀਆਂ ਫੌਜਾਂ ਨਾਲ ਲੜ ਕੇ ਜੰਗ ਹਿੰਦ ਪੰਜਾਬ ਦਾ ਹੁੰਦਾ, ਸ਼ੇਰੇ ਪੰਜਾਬ ਦੇ ਜਾਣ ਤੋਂ ਬਾਅਦ ਉਸ ਰਾਜ ਦੀ ਗੱਲ ਹੈ, ਉਸ ਨੂੰ ਬੈਕ ਲੈਣ ਦੀ ਗੱਲਬਾਤ ਹੈਗੀ ਹੈ। ਸੋ ਇਹਨਾਂ ਮੁੱਦਿਆਂ 'ਤੇ ਆਪਾਂ ਵਿਚਾਰ ਕਰ ਰਹੇ ਹਾਂ। ਗੱਲਬਾਤ ਸਰਦਾਰ ਭੁਪਿੰਦਰ ਸਿੰਘ ਨਾਲ ਹੋ ਰਹੀ ਹੈ, ਕਿਉਂਕਿ ਤੁਹਾਡੇ ਤੇ ਸਾਡੇ ਮੁੱਦੇ ਨੇ, ਇਹ ਕੈਨੇਡਾ ਦੇ ਮੁੱਦੇ ਨੇ। ਸਰਦਾਰ ਭੁਪਿੰਦਰ ਸਿੰਘ ਜੀ, ਸਿੱਖਸ ਫਾਰ ਜਸਟਿਸ ਵੱਲੋਂ ਵੀ, ਸਾਰੇ ਨੁਮਾਇੰਦਿਆਂ ਵੱਲੋਂ ਵੀ, ਗੁਰਪਤਵੰਤ ਸਿੰਘ ਪੰਨੂ, ਅਵਤਾਰ ਸਿੰਘ ਪੰਨੂ, ਸਾਰਿਆਂ ਵੱਲੋਂ ਸਿੱਖ ਸੰਗਤਾਂ ਦਾ ਧੰਨਵਾਦ ਕੀਤਾ ਗਿਆ, ਪ੍ਰਬੰਧਕਾਂ ਦਾ ਧੰਨਵਾਦ ਕੀਤਾ ਗਿਆ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਕੱਲ੍ਹ ਵੋਟਾਂ ਪਾਉਣ ਜਾਂਦੇ ਨੇ। ਨੋ ਮੈਟਰ what happen, ਮੀਂਹ ਜਾਵੇ, ਹਨੇਰੀ ਜਾਵੇ, ਜਿਨ੍ਹਾਂ ਨੇ ਅੱਜ ਤੱਕ ਸਹਿਯੋਗ ਦਿੱਤਾ, ਪੁਰਾਣਿਆਂ ਨੇ ਵੀ, ਨਵਿਆਂ ਨੇ ਵੀ। ਸੋ ਇਹ ਗੱਲ ਬੜੀ ਪੋਜ਼ੀਟਿਵ ਆ, ਬੜੀ ਚੜ੍ਹਦੀ ਕਲਾ ਵਾਲੀ ਆ। ਬਾਕੀ ਜਦੋਂ ਕਾਫਲਾ ਚੱਲਦਾ, ਉਹਦੇ ਨਾਲ ਆਪ ਹੀ ਬਹੁਤ ਸਾਰੇ ਚੱਲ ਪੈਂਦੇ ਨੇ। ਸੀ ਬੀ ਸੀ ਦੀ ਜਿਹੜੀ ਰਿਪੋਰਟ 'ਤੇ ਆਪਾਂ ਗੱਲਬਾਤ ਕਰੀਏ, ਹੋਰ ਵੀ ਗੱਲਾਂ ਬਾਤਾਂ ਕਰਨੀਆਂ ਨੇ। ਬੇਸ਼ੱਕ ਜਿਹੜੀ ਡਿਪਲੋਮੈਸੀ ਹੈ ਨਾ, ਜਿਹੜੀ ਕੂਟਨੀਤੀ ਕਹਿ ਲਓ, ਇਹ ਬੜੀ ਰੰਗ ਦਿਖਾਉਂਦੀ ਹੈ, ਬੜੇ ਰੰਗ ਦਿਖਾਉਂਦੀ ਹੈ। ਝੂਠ ਕੀ ਆ, ਸੱਚ ਕੀ ਹੈ, ਇਹ ਕਈ ਵਾਰੀ ਪਤਾ ਨਹੀਂ ਲੱਗਦਾ ਸਰਦਾਰ ਭੁਪਿੰਦਰ ਸਿੰਘ ਜੀ। ਸੋ ਸੀ ਬੀ ਸੀ ਦੀ ਜਿਹੜੀ ਰਿਪੋਰਟ ਆਉਂਦੀ ਆ ਸ਼ਨੀਚਰਵਾਰ ਵਾਲੇ ਦਿਨ, ਉਸ ਤੋਂ ਉਸ ਉਸ ਸਮੇਂ ਉਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਦਿਨੇਸ਼ ਪਟਨਾਇਕ ਨਾਲ ਗੱਲਬਾਤ ਕਰਨੀ, ਹਾਂ ਇਹ ਜੀ ਕੈਨੇਡਾ ਦਾ ਰੈਫਰੈਂਡਮ ਕੈਨੇਡੀਅਨ ਲੋਕ ਕਰ ਰਹੇ ਨੇ। ਫਿਰ ਜਦੋਂ ਸੀ ਬੀ ਸੀ ਦੇ ਨਾਲ ਰੋਜ਼ਮਰੀ ਬਰਟਨ ਨਾਲ ਗੱਲਬਾਤ ਕਰਦੇ ਆਪਣੇ ਦਿਨੇਸ਼ ਪਟਨਾਇਕ ਸਾਹਿਬ, ਜਿਹੜੇ ਕਿ ਹਾਈ ਕਮਿਸ਼ਨਰ ਨੇ ਇੰਡੀਆ ਦੇ, ਹੁਣ ਜੀ ਨੋਰਮਲ ਹੋ ਰਿਹਾ। ਇਹ ਕੀ ਨੋਰਮਲ ਹੋ ਰਿਹਾ, ਕੀ ਨੋਰਮਲ ਨਹੀਂ ਹੋ ਰਿਹਾ? ਪਰ ਜਿਹੜੀ ਸੀ ਬੀ ਸੀ ਦੀ ਰਿਪੋਰਟ ਸ਼ਨੀਚਰਵਾਰ ਨੂੰ ਕੈਵਨ ਡਾਇਰ ਦੀ ਛਪਦੀ ਹੈ, ਉਹਦੇ ਵਿੱਚ ਕਿੱਡੀ ਵੱਡੀ ਗੱਲਬਾਤ ਕਹੀ ਕੀਤੀ ਗਈ ਕਿ ਐਤਵਾਰ ਨੂੰ ਜਦੋਂ ਜਨੇਵਾ ਦੇ ਵਿੱਚ ਇੱਕ ਜੀ ਟਵੰਟੀ ਦੇਸ਼ਾਂ ਦੀ ਮੀਟਿੰਗ ਹੋ ਰਹੀ ਹੈ ਅਤੇ ਉਸੇ ਦਿਨ ਰੈਫਰੈਂਡਮ ਕੈਨੇਡਾ ਦੇ ਵਿੱਚ ਹੋ ਰਿਹਾ। ਤੁਹਾਨੂੰ ਚੇਤਾ ਉਸੇ ਹਫਤੇ ਸਤੰਬਰ ਦੇ ਵਿੱਚ ਰੈਫਰੈਂਡਮ ਸ਼ਹੀਦ ਨਿੱਝਰ ਦੀ ਸ਼ਹਾਦਤ ਤੋਂ ਬਾਅਦ ਸਰੀ ਵਿੱਚ ਵੀ ਸੀ, ਜਦੋਂ ਪੀ ਐਮ ਆਪਣੇ ਟਰੂਡੋ ਸਾਹਿਬ ਜੀ ਜੀ ਟਵੰਟੀ ਮੀਟਿੰਗ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਬਾਅਦ ਵਿੱਚ ਕੀਤਾ ਗਿਆ, ਦਿੱਲੀ ਵਿੱਚ ਮੀਟਿੰਗ ਸੀ। ਸੋ ਇਹ ਬਹੁਤ ਕੁਝ ਹੋ ਰਿਹਾ ਇੰਟਰਨੈਸ਼ਨਲ ਲੈਵਲ 'ਤੇ। ਇਹਨਾਂ ਗੱਲਾਂ 'ਤੇ ਮੇਰੇ ਖਿਆਲ ਆਪਾਂ ਵਿਚਾਰ ਕਰੀਏ। ਅਤੇ ਇੰਡੀਆ ਦਾ ਮੀਡੀਆ ਭਰਿਆ ਪਿਆ, ਕੋਈ ਗੱਲ ਨਹੀਂ ਕਰਦੇ। ਹਾਂਜੀ, ਤਾਂ ਨਾਲ ਇਹ ਵੀ ਕਹਿ ਰਹੇ ਨੇ ਦੇਖੋ ਜੀ ਇਹ ਤਾਂ ਕੈਨੇਡਾ ਦੇ ਲੋਕ ਕੈਨੇਡਾ 'ਚ ਕਰ ਰਹੇ ਨੇ, ਅਤੇ ਨਾਲ ਇਹ ਵੀ ਕਹਿ ਰਹੇ ਨੇ ਤੁਸੀਂ ਜੀ ਗਲੋਰੀਫਾਈ ਕਰਦੇ ਹੋ, ਸੋ ਆਹ ਕਰਦੇ ਹੋ, ਅਤੇ ਕਿਤੇ ਇੱਦਾਂ ਦੀਆਂ ਗੱਲਾਂ ਬਾਤਾਂ ਵੀ। ਹਾਂਜੀ ਸਰਦਾਰ ਭੁਪਿੰਦਰ ਸਿੰਘ।
ਜਿਹੜੀ ਦਿਨੇਸ਼ ਪਟਨਾਇਕ ਦੀ ਇੰਟਰਵਿਊ ਆ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ, ਜਿਹੜਾ ਡਿਪਲੋਮੈਟ ਆ ਇੱਥੇ ਜਿਹੜਾ ਅਕਿਊਜ਼ਡ ਆ ਵੀ ਇਹ ਨਿੱਜਰ ਦੇ ਕੇਸ ਵਿੱਚ ਡਾਟਾ ਕਲੈਕਟ ਕਰ ਰਿਹਾ ਸੀ, ਉਹਦੀ ਇਨਫੋਰਮੇਸ਼ਨ ਤੇ ਉਹਦੀ ਅਸੈਸੀਨੇਸ਼ਨ ਦੇ ਵਿੱਚ ਇਹ ਪਾਰਟ ਆ। ਸੋ ਉਹ ਜਿਹੜਾ ਉਹ ਸਭ ਤੋਂ ਵੱਧ ਸਮਝਦਾ ਵੀ ਜੋਧਾ ਬਾਈ ਪੇਸ਼ ਕਿਉਂ ਕੀਤੀ ਸੀ, ਤਕਰੀਬਨ ਇੱਕ ਅਰਬ ਮੁਸਲਮਾਨ ਉਸ ਬਰਰੇ ਸਗੀਰ ਦੇ ਵਿੱਚ ਸਬ ਕੰਟੀਨੈਂਟ 'ਚ ਕਿਉਂ ਆ, ਉਹ ਇਹੋ ਜਿਹੀ ਗੱਲਬਾਤ ਕਰਕੇ ਆ। ਔਰ ਇਹਨਾਂ ਦਾ ਇੱਦਾਂ ਹੀ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਚੌਦਾਂ ਚੋਂ ਨੌ ਲੜਾਈਆਂ ਇਹਨਾਂ ਦੇ ਨਾਲ ਸੋ ਇਹ ਉਹੀ ਪਹਾੜੀ ਰਾਜੇ ਆ ਅੱਜ ਵੀ। ਔਰ ਇਹਨਾਂ ਦਾ ਜਿਹੜਾ ਮੇਨ ਮੁੱਦਾ ਉਹ ਇਹ ਆ ਵੀ ਸਿੱਖ ਧਰਮ ਨੂੰ ਔਰ ਸਿੱਖ ਕੌਮ ਨੂੰ ਜਿਹੜਾ ਆ ਇਹ ਕਿਸੇ ਨਾ ਕਿਸੇ ਤਰੀਕੇ ਉਹਨੂੰ ਖੋਰਾ ਲਾਉਣਾ। ਪਰ ਮੈਂ ਉਹਨਾਂ ਦੇ ਜਿਹੜਾ ਫਾਰਸੀਕਲ ਰੈਫਰੈਂਡਮ ਦੀ ਉਹਨਾਂ ਨੇ ਗੱਲ ਕੀਤੀ ਸੀ, ਫਾਰਸੀਕਲ ਜਿਹੜੀ ਆ ਫਾਰਸ ਤੋਂ ਵਰਡ ਬਣਿਆ ਆ, ਉਹਦਾ ਮਤਲਬ ਕਿ ਇਹ ਜਾਲੀ ਤੋਂ ਥੋੜ੍ਹਾ ਜਿਹਾ ਪੰਜਾਬੀ 'ਚ ਇਸ ਤਰ੍ਹਾਂ ਦਾ ਅੱਖਰ ਹੁੰਦਾ।
ਹਾਂਜੀ, ਉਹ ਵੀ ਕੀਤੀ ਹੈ।
ਮੈਂ ਸਮਝਦਾ ਵੀ ਜਿਹੜਾ ਬਿਹਾਰ ਦਾ ਇਲੈਕਸ਼ਨ ਆ ਉਹ ਬਿਲਕੁਲ ਬਕਵਾਸ ਸੀ। ਜਿਹੜਾ ਚੌਦਾਂ ਵੋਟਾਂ ਦੇ ਨਾਲ ਨਹਿਰੂ ਨੂੰ ਲੀਡਰ ਉੱਨੀ ਸੌ ਸੰਤਾਲੀ 'ਚ ਬਣਾਇਆ ਉਹ ਬਿਲਕੁਲ ਫਾਰਸੀਕਲ ਸੀ। ਜਿਹੜਾ ਪਾਕਿਸਤਾਨ ਦੇ ਉੱਪਰ ਸਿੰਦੂਰ ਕੀਤਾ ਗਿਆ ਉਹ ਬਿਲਕੁਲ ਬਕਵਾਸ ਸੀ। ਪ੍ਰੈਜ਼ੀਡੈਂਟ ਟਰੰਪ ਦਾ ਇਹ ਕਹਿਣਾ ਵੀ ਹੀ is a killer, ਉਹ ਪਹਿਲਗਾਮ ਤਾਂ ਪੁਲਵਾਮਾ ਦੇ ਬਾਰੇ ਦੱਸਦਾ, ਇਹਨਾਂ ਦੀ ਕੀ ਕ੍ਰੈਡੀਬਿਲਿਟੀ ਆ। ਜਿਹੜਾ ਜਨਰਲ ਇਲੈਕਸ਼ਨ ਹੋਇਆ ਪਿਛਲਾ ਦੋ ਹਜ਼ਾਰ ਚੌਵੀ ਦਾ ਮੇਰਾ ਖਿਆਲ ਆ ਜਾਂ ਤੇਈ ਦਾ, ਉੱਨੀ ਤੋਂ ਚੌਵੀ, ਹਾਂ ਚੌਵੀ ਦੇ ਵਿੱਚ ਹੋਇਆ, ਉਹਦੇ ਵਿੱਚ ਨਹਿਰੂ ਆਪਣੇ ਰਾਹੁਲ ਗਾਂਧੀ ਨੇ ਕਿਹਾ ਵੀ ਇਹਨਾਂ ਦੀਆਂ ਦੋ ਸੌ ਚਾਲੀ ਨਹੀਂ ਸੌ ਸੀਟਾਂ ਵੀ ਨਹੀਂ ਹੈਗੀਆਂ, ਇੱਕ ਸੌ ਚਾਲੀ। ਇਲੈਕਸ਼ਨ ਕਮਿਸ਼ਨ ਨੇ ਪੈਸੇ ਲੈ ਕੇ, ਉਹ ਕੀ ਫਾਰਸੀਕਲ ਆ। ਔਰ ਕੈਨੇਡਾ ਨੂੰ ਇਹ ਪੜ੍ਹਾਉਣਾ ਵੀ ਜੇ ਕਿਊਬੈਕ ਦੇ ਨਾਲ ਉਹ, ਹਾਲਾਂਕਿ ਉਸ ਪੱਤਰਕਾਰ ਨੇ ਜਿਹੜੀ ਹੋਸਟ ਆ ਉਹਨੇ ਕਹਿ ਵੀ ਦਿੱਤਾ ਵੀ ਇਹ ਦੋਨੋਂ ਚੀਜ਼ਾਂ ਸੇਮ ਨਹੀਂ ਹੈ ਜੋ ਉੱਥੇ ਆ, ਅਸੀਂ ਖੁਦ ਬਣੇ ਹੋ ਮੁਲਕ ਆ, ਅਸੀਂ ਸੋਵਰਨ ਇੰਗਲੈਂਡ ਦੇ ਮੁਲਕ ਆ ਤੇ ਤੁਸੀਂ ਜਿਹੜੇ ਬਣਾਏ ਹੋ ਗਏ ਮੁਲਕ ਆ।
ਹਾਂ ਹਾਂ
ਜਿਹੜਾ ਇਹ ਕਹਿਣਾ ਵੀ ਇੱਦਾਂ ਜੀ ਅਸੀਂ ਵੋਟਾਂ ਕਰਾ ਲਈਏ ਭਾਰਤ ਵਿੱਚ ਕੈਨੇਡਾ ਦੇ ਲਈ, ਸਵਾਲ ਇਹ ਪੈਦਾ ਹੁੰਦਾ ਵੀ ਭਾਰਤ ਨੂੰ ਕ੍ਰੀਏਟ ਕੀਤਾ independent nation declared in August, ਜਿਹੜਾ ਲਾਅ ਜਿਹੜਾ ਲੇਬਰ ਪਾਰਟੀ ਨੇ ਲਾਅ ਪਾਸ ਕੀਤਾ ਸੀ ਉਹਦੇ ਤਹਿਤ ਭਾਰਤ ਨੂੰ ਇੰਗਲੈਂਡ ਦੇ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਉਹਨਾਂ ਐਮਪੀਆਂ ਨੂੰ ਘੱਲਿਆ ਸੀ, ਉਹਨਾਂ ਨੇ ਚੁਣਿਆ, ਉਹਨਾਂ ਨੇ ਚੁਣੇ ਹੋਏ ਐਮਪੀਆਂ ਨੇ ਭਾਰਤ ਜਿਹੜਾ ਆ ਡਿਸਾਈਡ ਕੀਤਾ ਸੀ। ਸੋ ਪੰਜਾਬ ਦਾ ਰੈਫਰੈਂਡਮ ਜੇ ਕੈਨੇਡਾ ਜਿਹੜਾ ਕਾਮਨਵੈਲਥ ਦਾ ਮੈਂਬਰ ਆ ਉੱਥੇ ਹੁੰਦਾ ਆ, ਉਹ ਕਿਊਬੈਕ ਦੀ ਗੱਲ ਨਾਲ ਤੁਸੀਂ ਕਿਸ ਤਰੀਕੇ ਨਾਲ ਕਹਿ, ਸਾਨੂੰ ਪਤਾ ਰੈਫਰੈਂਡਮ ਕੀ ਹੁੰਦੇ, ਤੁਸੀਂ ਕੀ ਦੱਸਣਾ ਇਹਨਾਂ ਨੂੰ ਰੈਫਰੈਂਡਮ ਕੀ ਹੁੰਦੇ, ਤੁਹਾਨੂੰ ਤਾਂ ਬਣਾਇਆ ਹੀ ਇਹਨਾਂ ਦੇ ਰੈਫਰੈਂਡਮ ਨੇ ਆ ਜਿਹੜਾ ਇੰਗਲੈਂਡ ਵਿੱਚ ਹੋਇਆ ਸੀ ਪਾਰਲੀਮੈਂਟ ਵਿੱਚ।
ਫਿਰ ਹਾਂਜੀ, ਤੁਸੀਂ ਖਤਮ ਕਰ ਲਓ ਗੱਲ, ਮੈਂ ਇੱਕ ਹੋਰ ਸਵਾਲ ਕਰਨ
ਔਰ ਇਹ ਹਾਂਜੀ ਹਾਂਜੀ ਉਹ ਇਹੀ ਆ ਕਿ
ਫਿਰ। ਹਾਂ ਹਾਂ, go ahead go ahead, sorry.
ਕਿ ਜਿਹੜੀ ਸਾਨੂੰ ਸਮਝ ਆਉਣੀ ਚਾਹੀਦੀ, ਬੇਅੰਤ ਸਿੰਘ ਵੀ ਪੰਜਾਬ ਦੇ ਵਿੱਚ ਮੁਕੰਮਲ ਲੋਕਾਂ ਨੇ ਨਾ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਉਹ ਪੰਜ ਪੰਜ ਅੱਠ ਅੱਠ ਵੋਟਾਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੇ ਬੰਦਿਆਂ ਨੇ ਪੁਲਿਸ ਪੁਲਿਸ ਵਾਲਿਆਂ ਨੂੰ ਪਾਉਂਦੇ ਦੇਖਿਆ ਜਿਹੜੇ ਵਰਦੀ ਵਿੱਚ ਸੀ, ਉਹਨਾਂ ਦੇ ਨਾਲ ਬਣਿਆ ਸੀ। ਔਰ ਉਹਨੇ ਪੰਜਾਬ ਦਾ ਬਹੁਤ ਵੱਡਾ ਘਾਣ ਕੀਤਾ। ਉਹ ਇੱਕ ਥੋਪਿਆ ਗਿਆ ਲੀਡਰ ਸੀ, ਨਾ ਕਿ ਚੁਣਿਆ ਹੋਇਆ ਲੀਡਰ ਸੀ।
ਹੂੰ ਹਾਂ, ਆਪਾਂ ਹੁਣ ਇੱਕ ਗੱਲ ਉਹਨਾਂ ਨੇ ਕੀਤੀ ਕਿ ਦੇਖੋ ਜੀ, ਜਿਹੜਾ ਰੈਫਰੈਂਡਮ ਦਾ ਨਾਂ ਇਹ ਦਿਲਾਵਰ ਸਿੰਘ ਦੇ ਨਾਂ 'ਤੇ ਰੱਖਿਆ ਗਿਆ, ਇਹਨੇ ਸੀ ਐਮ ਦਾ ਜਿਹੜਾ ਇਹ ਜ਼ਿੰਮੇਵਾਰ ਹੈ, ਜਿਹੜਾ ਕਿ ਬਹੁਤ ਘੱਟ ਵੋਟਾਂ ਨਾਲ ਚੁਣਿਆ ਗਿਆ ਸੀ, ਉਹਦੇ ਉਹਦੇ ਕਹਿ ਲਓ ਜੀਵਨ ਦੇ ਸਮੇਂ ਜਾਂ ਉਹਦੇ ਟਰਮ ਦੇ ਵਿੱਚ ਕਿੰਨੇ ਹਜ਼ਾਰ ਸਿੱਖਾਂ ਦਾ ਕਤਲੇਆਮ ਹੁੰਦਾ।
ਜੀ ਭਾਜੀ ਕਰ ਲਓ ਗੱਲ।
ਦੂਜੇ ਪਾਸੇ ਉਹਨਾਂ ਨੇ ਇੰਦਰਾ ਗਾਂਧੀ ਦਾ ਜ਼ਿਕਰ ਕੀਤਾ ਵੀ ਤੁਸੀਂ ਗਲੋਰੀਫਾਈ ਕਰਦੇ ਹੋ, ਹਾਂਜੀ, ਇਹਨਾਂ ਚੀਜ਼ਾਂ ਨੂੰ। ਇਹ ਇੱਕ ਇਤਿਹਾਸ ਦਾ ਹਿੱਸਾ ਵੀ ਹੋ ਸਕਦਾ।
ਆਪਾਂ ਇਹ ਵੀ ਦੇਖਦੇ ਫਿਰ ਤਾਂ ਫਿਰ ਤਾਂ ਸਿੱਖ ਕਮਿਊਨਿਟੀ ਨੂੰ, ਪੰਜਾਬ ਦੇ ਲੋਕਾਂ ਨੂੰ ਸਿਰਫ ਗਾਂਧੀ ਦੀ ਗੱਲ ਕਰਨੀ ਚਾਹੀਦੀ ਆ। ਜੇ ਆਪਾਂ ਹੋਰ ਦੇਖਿਆ ਜਾਏ ਤਾਂ ਫਿਰ ਭਗਤ ਸਿੰਘ ਦੀ, ਕਰਤਾਰ ਸਿੰਘ ਸਰਾਭਾ ਦੀ ਗੱਲਬਾਤ ਕਰਨੀ ਨਹੀਂ ਚਾਹੀਦੀ। ਤੁਸੀਂ ਤਾਂ ਫਿਰ ਵਾਇਲੈਂਸ ਨੂੰ ਜਾਂ ਕ੍ਰੀਏਟ ਕਰਦੇ ਹੋ ਜਾਂ ਗਲੋਰੀਫਾਈ ਕਰਦੇ ਹੋ, ਉਤਸ਼ਾਹਤ ਕਰਦੇ ਹੋ, ਫਿਰ ਇਹ ਗੱਲਾਂ ਬਾਤਾਂ ਵੀ ਹੈਗੀਆਂ। ਇਹਨਾਂ ਗੱਲਾਂ ਦੇ ਜਵਾਬ ਤੇ ਹਾਂਜੀ।
ਦੇਖੋ ਜੀ, ਜੇ ਵਾਇਲੈਂਸ ਨੂੰ ਗਲੋਰੀਫਾਈ ਕਰਨਾ ਤਾਂ ਜਿਹੜਾ ਰਾਵਣ ਨੂੰ ਇਹ ਹਰ ਸਾਲ ਮਾਰਦੇ ਆ ਇਹਦੇ ਵਿੱਚ ਰਾਮਲੀਲਾ ਦੇ ਵਿੱਚ, ਉਹ ਵੀ ਤਾਂ ਵਾਇਲੈਂਸ ਹੀ ਗਲੋਰੀਫਾਈ ਕੀਤੀ ਜਾਂਦੀ ਨਾ। ਉਹਦੇ ਤੇ ਵਿੱਚ ਉਹ ਤਾਂ ਇਹ ਵੀ ਨਹੀਂ ਜਸਟੀਫਿਕੇਸ਼ਨ ਦੇਖੀ ਜਾਂਦੀ ਵੀ ਉਹ ਸਹੀ ਸੀ, ਉਹਦੀ ਭੈਣ ਦਾ ਨੱਕ ਵੱਢਿਆ ਸੀ ਜਾਂ ਨਹੀਂ। ਚਲੋ ਮੈਂ ਉਸ ਫੈਕਟ ਤੇ ਨਹੀਂ ਜਾਂਦਾ। ਜਿਹੜੇ ਖੁਦ ਮਹਾਭਾਰਤ ਵਿੱਚ ਸਕੇ ਤਾਏ ਚਾਚਿਆਂ ਦੇ ਮੁੰਡਿਆਂ ਦੀ ਲੜਾਈ ਨੂੰ ਦਿਖਾਉਂਦੇ ਆ, ਉਹਦੇ 'ਚ ਉਹਨਾਂ ਨੂੰ ਮਾਰਦੇ ਆ ਲੱਖਾਂ ਦੀ ਤਾਦਾਦ ਵਿੱਚ ਇੱਕ ਦੂਜੇ ਨੂੰ, ਔਰ ਉਹਨਾਂ ਦੀ ਇਸ ਲੜਾਈ ਨੂੰ ਵਧਾਉਣ ਵਾਲੇ ਬੰਦੇ ਨੂੰ ਅਵਤਾਰੀ ਪੁਰਸ਼ ਮੰਨਦੇ ਆ, ਔਰ ਉਸ ਲੜਾਈ ਨੂੰ ਇੱਕ ਬਹੁਤ ਵੱਡਾ ਆਪਣਾ ਸਕ੍ਰਿਪਟ ਮੰਨਦੇ ਆ। ਮੇਰੇ ਕਹਿਣ ਦਾ ਭਾਵ ਆ ਕਿ ਜਿਹੜੀ ਇਹ ਗੱਲ ਕਹਿਣੀ ਵੀ ਜਿਹੜੇ ਸਿੱਖਾਂ ਦੇ ਉੱਪਰ ਜਿਹੜਾ ਦਸ ਹਜ਼ਾਰ ਬੰਦਾ ਉਹਨਾਂ ਦੀ ਪਲੇਸ ਆਫ ਵਰਸ਼ਿਪ, ਜਿਹੜਾ ਸੈਂਟਰਲ ਪਲੇਸ ਆਫ ਵਰਸ਼ਿਪ ਆ, ਉੱਥੇ ਜਾ ਕੇ ਮਾਰਨਾ, ਜਦ ਕਿ ਚਾਰੋਂ ਪਾਸੇ ਭਾਰਤੀ ਫੌਜ ਜਿਹੜੀ ਆ blackout, news blackout, curfew ਲਾ ਕੇ ਸਾਰੇ ਸਰਕਾਰੀ ਸਕੂਲਾਂ 'ਚ ਬਹਿ ਜਾਂਦੀ ਆ, ਜਿਹਦਾ ਕਿ ਇੱਕ ਜਿਹੜੀ ਅਨਆਰਮਡ ਪਾਪੂਲੇਸ਼ਨ ਆ ਉਹਦਾ ਰੈਜ਼ਿਸਟੈਂਸ ਯੂਨਾਈਟਿਡ ਨੇਸ਼ਨਸ ਦਾ ਉੱਨੀ ਸੌ ਇਕਹੱਤਰ ਵਿੱਚ ਪਾਸ ਕੀਤਾ, ਮੈਨੂੰ ਹੁਣ ਚਾਰਟਰ ਦਾ ਨਾਂ ਨਹੀਂ ਪਤਾ, ਉਹਦੇ ਵਿੱਚ ਇਹ ਬਿਲਕੁਲ ਜਾਇਜ਼ ਆ। ਸੋ ਜਿਹੜਾ ਉਹ ਰੈਜ਼ਿਸਟੈਂਸ ਕਰ ਰਹੇ ਸੀ ਉਹ ਤਾਂ ਮੀਅਰਲੀ ਇੱਕ ਸਿੰਬੋਲਿਕ ਸੀਗਾ, ਉਹਨਾਂ ਦਾ ਹਥਿਆਰਾਂ ਦੇ ਵਿੱਚ ਤਾਂ ਕੋਈ ਇੱਕ ਦੂਸਰੇ ਨਾਲ ਕੰਪੈਰੀਜ਼ਨ ਹੀ ਨਹੀਂ ਸੀਗਾ। ਉਹ ਤਾਂ ਇਤਿਹਾਸ ਨੂੰ ਆਪਣੇ ਨੂੰ ਡਿਫੈਂਡ ਕਰਨ ਦੀ ਗੱਲ ਸੀ। ਜਿਹੜੀ ਮੈਂ ਤਾਂ ਕਹਿ ਰਿਹਾ ਇਹ ਗੱਲ ਕਿ ਇੰਦਰਾ ਗਾਂਧੀ ਨੂੰ ਉਹਨਾਂ ਨੇ ਇਹ ਦਿਖਾਇਆ ਕਿ ਜੇ ਕੋਈ ਚੜ੍ਹ ਕੇ ਆਏਗਾ ਤੇ ਫਿਰ ਉਹ ਅਸੀਂ ਉਹ ਵਾਪਸ ਨਹੀਂ ਜਾਣ ਦਿਆਂਗੇ ਜਿਹੜਾ ਸਾਡੇ ਲੋਕਾਂ ਦੇ ਉੱਪਰ, ਅਸੀਂ ਕੋਈ ਇੱਦਾਂ ਦੇ ਬੰਦੇ ਨਹੀਂ ਹੈਗੇ। ਔਰ ਉਹ ਇਤਿਹਾਸ ਉਹਨਾਂ ਸਿੱਖਾਂ ਨੇ ਉੱਨੀ ਸੌ ਚੁਰਾਸੀ 'ਚ ਦਿਖਾਇਆ। ਔਰ ਸਿੱਖ ਇਹ ਇੱਕ ਫੈਕਟ ਆ, ਇਹ ਕੋਈ ਇੱਦਾਂ ਨਹੀਂ ਮਿਥਿਹਾਸ ਆ ਵੀ ਬੂਟੀ ਲੈਣ ਦੀ ਹਵਾ 'ਚ ਉੜ ਕੇ, ਇਹ ਫੈਕਟ ਆ, ਇੱਕ ਹਿਸਟੋਰੀਕਲ ਫੈਕਟ ਆ। ਸਿੱਖਾਂ ਨੇ ਉਹਨੂੰ ਉੱਥੇ ਉਹਨਾਂ ਨੇ ਆਪਣਾ ਦਿਖਾਇਆ। ਜਾਂ ਜਿਹੜਾ ਬੇਅੰਤ ਸਿੰਘ ਦੇ ਕਿਲਰ ਦੇ ਨਾਂ ਤੇ ਕਿਉਂ ਰੱਖਿਆ ਸੀਗਾ ਉਹਦਾ ਸੈਂਟਰ, ਮਤਲਬ ਕਿ ਮੇਰਾ ਮਤਲਬ ਇਹ ਆ ਵੀ ਕੀ ਅਸੀਂ ਕੱਲ੍ਹ ਨੂੰ ਦੁਨੀਆ 'ਚ ਇਹੋ ਜਿਹੀ ਜਿਹੜੀ ਆ ਨਮਰਦਪੁਣਾ ਜਾਂ ਵੀਕਨੈਸ ਨੂੰ ਪ੍ਰਮੋਟ ਕਰਾਂਗੇ ਜਿੱਥੇ ਕਿ ਇੱਕ ਟਾਇਰੈਂਟ ਆ।
ਹੂੰ
ਬੇਸ਼ੱਕ ਪੂਤਨ ਦੇ ਲਈ ਲਿੰਡਸੇ ਗ੍ਰੈਹਮ ਨੇ ਕਿਹਾ ਵੀ ਕੋਈ ਵੀ ਬੰਦੇ 'ਚ ਰਸ਼ੀਆ 'ਚ ਜੁਰਤ ਹੈ ਨਹੀਂ ਵੀ ਪੱਚੀ ਸਾਲ ਤੋਂ ਬੈਠੇ ਇੱਕ ਧਾਕੜ ਬੰਦੇ ਦੇ ਮੂਹਰੇ ਖੜ ਜਾਏ। ਸੋ ਮੇਰਾ ਮਤਲਬ ਇਹ ਆ ਕਿ ਇਹ ਅਸੀਂ ਉੱਦਾਂ ਦੀ ਸੱਭਿਅਤਾ ਨਹੀਂ ਗੇ ਵੀ ਜਿਹੜਾ ਹਰ ਬਾਹਰੋਂ ਆਏ ਬੰਦੇ ਦੇ ਉੱਪਰ ਜਾਂ ਜ਼ਾਲਮ ਦੇ ਉੱਪਰ ਜਾਂ ਧਾੜਵੀ ਦੇ ਉੱਪਰ ਵਿੱਚ ਭਾਵੇਂ ਸਾਡੇ ਵਿੱਚ ਵੀ ਹੋਵੇ ਉਹਦੇ ਮੂਹਰੇ ਵਿਛ ਜਾਈਏ। ਸੋ ਹਿਸਟੋਰੀਕਲ ਫੈਕਟ ਜਿਹੜੇ ਦਿਖਾਉਣੇ ਕੁਝ ਹੋਰ ਆ, ਸੋ ਵਾਇਲੈਂਸ ਨੂੰ ਗਲੋਰੀਫਾਈ ਕਰਨਾ।
ਜੀ। ਫਿਰ ਤਾਂ ਦੇਖੋ ਸਰਦਾਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਸਿੱਖਾਂ ਨੇ ਸਟੇਟ ਟੈਰਰਿਜ਼ਮ ਦੇ ਥੱਲੇ ਉੱਨੀ ਸੌ ਚੁਰਾਸੀ ਵਿੱਚ ਬਹੁਤ ਵੱਡਾ ਕਤਲੇਆਮ ਸਿੱਖਾਂ ਦਾ ਕੀਤਾ, ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ ਗਿਆ ਉਹਨਾਂ ਨੂੰ, ਜਗਦੀਸ਼ ਟਾਈਟਲਰ, ਸੱਜਣ ਕੁਮਾਰ ਦੀ ਗੱਲ ਆ, ਇਨਕਲੂਡਡ ਰਾਜੀਵ ਗਾਂਧੀ ਦੀ ਆਪਾਂ ਗੱਲ ਕਰ ਸਕਦੇ ਹਾਂ ਜੀ। ਤਾਂ ਫਿਰ ਆਪਾਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਮੋਦੀ ਦਾ ਆਉਣਾ ਜਾਣਾ ਦੁਨੀਆ ਭਰ ਵਿੱਚ ਬੰਦ ਸੀ। ਜਦੋਂ ਪੀ ਐਮ ਬਣਦਾ ਜਦੋਂ ਰਾਜ ਆਉਂਦਾ ਇੱਦਾਂ ਪਲਟੇ ਆਉਂਦੇ ਨੇ, ਤਾਂ ਉਦੋਂ ਉਹ ਉਹਦੇ ਸਾਰੇ ਦਰਵਾਜ਼ੇ ਖੋਲ੍ਹ ਦਿੱਤੇ ਜਾਂਦੇ ਨੇ। ਸੀ ਐਮ ਅਤੇ ਪੀ ਐਮ ਵਿੱਚ ਫਰਕ ਹੁੰਦਾ, ਗੁਲਾਮੀ ਅਤੇ ਆਜ਼ਾਦੀ ਵਿੱਚ ਫਰਕ ਹੁੰਦਾ। ਇਹਨਾਂ ਗੱਲਾਂ ਨੂੰ ਵੀ ਸਮਝਣਾ ਅਤੇ ਸਮਝਾਉਣਾ ਚਾਹੀਦਾ। ਅਸੀਂ ਗੱਲ ਹੱਕ ਸੱਚ ਇਨਸਾਫ ਦੀ ਕਰਦੇ ਹਾਂ। ਜੇ ਫਿਰ ਟਰਾਂਸਨੈਸ਼ਨਲ ਰਿਪਰੈਸ਼ਨ ਕਰਨ ਵਾਲਿਆਂ ਨੂੰ ਕੈਨੇਡਾ 'ਚ ਕਿਵੇਂ welcome ਕੀਤਾ ਜਾਂਦਾ, ਫੋਰਨ ਇੰਟਰਫੇਰੈਂਸ ਦੀ ਗੱਲਬਾਤ ਹੁੰਦੀ ਆ। ਪਟਨਾਇਕ ਨੇ ਕਿਹਾ ਕਿ ਬੈਕ ਹੋਮ ਇਹ ਸਮਝਦੇ ਨੇ ਕਿ ਫੋਰਨ ਇੰਟਰਫੇਰੈਂਸ ਹੋ ਰਿਹਾ। ਕਹਿੰਦੀ ਥੋੜ੍ਹਾ ਫਰਕ ਹੈ ਨਾ, ਇੱਥੇ ਕਿਊਬਿਕ ਦੀ ਗੱਲ ਕਰਨ ਵਾਲਿਆਂ ਨੂੰ ਭਾਈ ਅੱਤਵਾਦੀ ਨਹੀਂ ਕਹਿੰਦੇ। ਉਹ ਕਿ ਇਹ ਗੱਲਾਂ ਬਾਤਾਂ ਵੀ ਹੋਈਆਂ। ਸੋ ਅਸੀਂ ਤਾਂ ਜੋ ਕੁਝ ਮੀਡੀਆ 'ਚ ਦੇਖਿਆ।
ਭਾਈ
ਹਾਂਜੀ, ਗੋ ਅਹੈਡ,
ਸੌਰੀ ਮੈਂ ਤੁਹਾਨੂੰ ਇੰਟਰਪਟ ਕੀਤਾ, ਮੈਂ ਇੱਕ ਗੱਲ ਕਹਿਣੀ ਸੀ ਵਿੱਚ ਇਹਦੇ, ਮੈਨੂੰ ਹੁਣ ਯਾਦ ਆ ਰਹੀ ਸੀਗੀ।
ਕਰੋ ਕਰੋ ਜੀ।
ਚਲੋ ਤੁਸੀਂ ਗੱਲ, ਤੁਸੀਂ ਆਪਣੀ ਗੱਲ
ਨਹੀਂ ਨਹੀਂ, ਆਪਾਂ ਤਾਂ ਇਹ ਗੱਲ ਕਰਦੇ ਹਾਂ ਵੀ ਜੇ ਫਿਰ ਜੇ ਆਪਾਂ ਨੂੰ ਗੱਲਾਂ ਨੂੰ ਕੰਪੇਅਰ ਕਰਦੇ ਹਾਂ ਉਸ ਸਮੇਂ ਦੀਆਂ ਅਤੇ ਅੱਜ ਦੇ ਸਮੇਂ ਦੀਆਂ, ਜੋ ਬੀਤ ਗਿਆ ਉਹਦੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਮੋਦੀ ਜਦੋਂ ਸੀ ਐਮ ਸੀ ਤਾਂ ਇਹਦਾ ਬਿਲਕੁਲ ਆਉਣਾ ਜਾਣਾ ਬੈਨ ਸੀ। ਉਹੀ ਮੋਦੀ ਟਰਾਂਸ ਨੈਸ਼ਨਲ ਰਿਪਰੈਸ਼ਨ ਲਈ ਜਦੋਂ ਪੀ ਐਮ ਬਣਦਾ ਤਾਂ ਟਰਾਂਸ ਨੈਸ਼ਨਲ ਰਿਪਰੈਸ਼ਨ ਕਰਨ ਲਈ ਵੀ ਕੀ ਰਾਅ ਮੋਦੀ ਥੱਲੇ ਨਹੀਂ ਚੱਲਦੀ ਸੀ? ਆਪਾਂ ਇਹ ਗੱਲਬਾਤ ਕੀਤੀ ਹੈ ਕਿ ਜਦੋਂ ਸਿੱਖ ਜੈਨੋਸਾਈਡ ਹੋਇਆ ਅਤੇ ਵੱਡੇ ਵੱਡੇ ਮਿਨਿਸਟਰਾਂ ਨੂੰ ਕਿਸ ਤਰ੍ਹਾਂ ਰਾਜੀਵ ਗਾਂਧੀ ਨੇ ਵੱਡੇ ਅਹੁਦੇ ਦੇ ਕੇ ਨਵਾਜਿਆ। ਸੋ ਕਿ ਕਿਤੇ ਕਾਂਗਰਸ ਹੁੰਦੀ ਹੈ, ਕਦੇ ਆਪਣੇ ਬੀਜੇਪੀ ਹੁੰਦੀ ਹੈ। ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਮੇਂ ਜਾਂ ਹੋਰ ਇਸ਼ੂ ਦੇਖਦੇ ਹਾਂ, ਉਦੋਂ ਔਰੰਗਜ਼ੇਬ ਸੀ, ਅੱਜ ਕੋਈ ਹੋਰ ਹਾਕਮ ਆ। ਸੋ ਗੱਲ ਤਾਂ ਇਹ ਹੱਕ ਸੱਚ ਇਨਸਾਫ ਦੀ ਆ, ਫਰੀਡਮ ਫਰੀਡਮ ਦੀ ਵੀ ਹੈਗੀ। ਹਾਂਜੀ।
ਦੇਖੋ ਜੀ, ਜਿਹੜੇ ਉਹ ਗੱਲ ਕਰ ਰਹੇ ਵੀ ਇੰਦਰਾ ਗਾਂਧੀ ਦੇ ਕਾਤਲ ਦਾ ਮੁੰਡਾ ਉੱਥੇ ਐਮਪੀ ਆ, ਤਾਂ ਫਿਰ ਇੰਦਰਾ ਗਾਂਧੀ ਦੇ ਕਾਤਲ ਦੀ ਵਾਈਫ ਜਿਹੜੀ ਆ ਉਹ ਕਿੱਦਾਂ ਮਰੀ ਆ, ਇਹਦੇ ਬਾਰੇ ਵੀ ਦੱਸਣਾ ਨਾ।
ਹੂੰ
ਜਥੇਦਾਰ ਜਗਦੇਵ ਸਿੰਘ ਖੁੰਡੀਆ ਐਮਪੀ ਉੱਨੀ ਸੌ ਅਠਾਸੀ ਉਨਾਸੀ ਦੇ ਵਿੱਚ ਜਿਹੜਾ ਬਣਿਆ, ਉਹ ਕਿੱਦਾਂ ਮਾਰਿਆ ਗਿਆ, ਉਹ ਕਿੱਥੇ, ਉਹਦੇ ਬਾਰੇ ਕੀ ਇਨਕੁਆਰੀ ਆ ਵੀ ਸਿਟਿੰਗ ਐਮਪੀ ਜਿਹੜਾ ਲੱਭਿਆ ਨਹੀਂ, ਉਹਦੀ ਜੁੱਤੀਆਂ ਪਈਆਂ ਸੀ ਨਹਿਰ ਦੇ ਕੰਢੇ। ਸੋ ਇਹ ਬਕਵਾਸ ਬੰਦ ਕਰਨ। ਜਿਹੜਾ ਦਿੱਲੀ ਦੇ ਵਿੱਚ ਤੁਸੀਂ ਗੱਲ ਕੀਤੀ, ਜਿਹੜੇ ਐਮਪੀ ਜਗਦੀਸ਼ ਟਾਈਟਲਰ ਨੂੰ ਇੰਟਰਨੈਸ਼ਨਲ ਜਿਹੜੀ ਏਅਰਪੋਰਟ ਦਾ ਇੰਚਾਰਜ ਜਿਹੜਾ ਸਿਵਲ ਐਵੀਏਸ਼ਨ ਮਿਨਿਸਟਰੀ ਦਾ, ਉਹ ਸਿੱਖਾਂ ਨੂੰ ਕਤਲ ਕਰਨ ਦੇ ਲਈ ਉਹਨੇ ਬਣਾਇਆ ਗਿਆ। ਉਹਦੀ ਵੀਡੀਓ ਜਿੱਥੇ ਉਹ ਕਹਿ ਰਿਹਾ ਮੈਂ ਸੌ ਅੱਸੀ ਨੱਬੇ ਸਿੱਖਾਂ ਦੇ ਕਤਲ ਦੀ ਗੱਲ ਕਰ ਰਿਹਾ। ਸੋ ਮੇਰਾ ਮਤਲਬ ਹੈ ਇਹ ਜਿਹੜੀ ਗੱਲਬਾਤ ਹੈ ਨਾ, ਉਹ ਇਹ ਹੁਣ ਦੇਖੋ ਤੁਹਾਡੇ ਕੋਲ ਬੰਦੇ ਹੈਗੇ ਜਿਹੜੇ ਇੱਦਾਂ ਗੱਲ ਕਰ ਸਕਦੇ ਆ ਕਿ ਨਹੀਂ। ਮਾਫ ਕਰਨਾ, ਹਾਲੇ ਤੱਕ ਤਾਂ ਮੀਡੀਆ ਵੀ ਉਸ ਤਰ੍ਹਾਂ ਦਾ ਇਹਨਾਂ ਦੇ ਕੋਲ ਨਹੀਂ ਆਇਆ ਸਾਡੇ ਕੋਲ ਜਿਹੜਾ ਜਵਾਬ ਹੀ ਦੇ ਸਕੇ। ਇਕੱਲੀ ਇੱਕ ਨਾ ਵੀ ਅਗਲੇ ਦੇ ਨੈਰੇਟਿਵ ਨੂੰ ਬਦਲ ਦੇਣਾ ਉਹਦੇ ਨਾਲ ਕਾਊਂਟਰ ਕਰਕੇ। ਸੋ ਸਾਡੇ ਕੋਲ ਜਿਹੜਾ ਸਾਡਾ ਮੀਡੀਆ ਜਿੱਦਾਂ ਦਾ ਵੀ ਹੈਗਾ ਆ, ਅਸੀਂ ਆਪਣੇ ਲਿਮਟਿਡ ਰਿਸੋਰਸ ਤੇ
ਬਿਲਕੁਲ ਜੀ, ਆਪਾਂ ਤਾਂ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਤਾਂ ਹਨੂੰਮਾਨ ਦੇ ਲੰਕਾ ਸਾੜਨ ਵਾਲਾ ਇਸ਼ੂ ਵੀ ਆ ਜਾਂਦਾ। ਹਾਂਜੀ, ਫਿਰ ਤਾਂ ਉਹ ਉਹ ਕਿਉਂ ਕਿਉਂ ਕੀਤਾ ਜਾਂਦਾ, ਇਹ ਮੁੱਦੇ ਵੀ ਆਉਣਗੇ। ਫਿਰ ਰਾਜੀਵ ਗਾਂਧੀ, ਇੰਦਰਾ ਗਾਂਧੀ ਵਾਲਾ ਮੁੱਦਾ ਵੀ ਆਏਗਾ। ਫਿਰ ਇਹਦੇ ਨਾਲ ਨਾਲ ਜੋ ਕੁਝ ਅੱਜ ਹੋ ਰਿਹਾ ਮੋਦੀ ਦਾ, ਅਮਿਤ ਸ਼ਾਹ ਦਾ, ਉਹ ਮੁੱਦੇ ਵੀ ਆਉਣਗੇ। ਤਾਂ ਫਿਰ ਜੇ ਅਸੀਂ ਇਸ ਸਮੇਂ ਦੀ ਗੱਲ ਕਰਦੇ ਹਾਂ, ਪੁਰਾਤਨ ਇਤਿਹਾਸ ਦੀ ਗੱਲ ਕਰਦੇ ਹਾਂ, ਜੇ ਅਸੀਂ ਜਲ੍ਹਿਆਂ ਵਾਲੇ ਬਾਗ ਦੇ ਸਾਕੇ ਦੀ ਗੱਲ ਕਰਦੇ ਹਾਂ, ਜਾਂ ਫਿਰ ਅਸੀਂ ਪਹਿਲੇ ਘੱਲੂਘਾਰਿਆਂ ਦੀ ਗੱਲਬਾਤ ਕਰਦੇ ਹਾਂ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਇਹ ਮਹੀਨਾ ਵੀ ਹੈ ਅਤੇ ਸਾਢੇ ਤਿੰਨ ਸੌ ਸਾਲਾਂ ਵੀ ਆਪਾਂ ਮਨਾ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਵੀ ਕਹਿ ਰਹੇ ਨੇ ਕਿ ਭੈ ਕਾਹੂ ਕੋ ਦੇਤ ਨਾ ਨੈ ਭੈ ਮਾਨ ਤਾਨ। ਸੋ ਡਰ ਦੇਣਾ ਵੀ ਠੀਕ ਨਹੀਂ, ਡਰ ਲੈਣਾ ਵੀ ਠੀਕ ਨਹੀਂ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਸਾਨੂੰ ਇਹ ਸਬਕ ਸਿੱਖਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਹਿੰਦ ਦੀ ਚਾਦਰ, ਹਿੰਦੁਸਤਾਨ ਦੀ ਆਜ਼ਾਦੀ ਦੇ ਨਾਲ ਜੋੜਿਆ ਜਾ ਰਿਹਾ ਜੀ। ਬੇਸ਼ੱਕ ਉਹ ਇੱਕ ਪੂਰੇ ਵਿਸ਼ਵ ਦੀ ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲੀ ਫਰੀਡਮ ਆਫ ਵਰਸ਼ਿਪ ਦੀ ਆਜ਼ਾਦੀ ਦੀ ਗੱਲਬਾਤ ਸੀ ਕਿ ਸਾਡੇ ਕੋਲ ਅੱਜ ਫਰੀਡਮ ਫਰੀਡਮ ਆਫ ਵਰਸ਼ਿਪ ਹੈ, ਸਾਨੂੰ ਧਰਮ ਦੀ ਆਜ਼ਾਦੀ ਹੈ। ਜੇ ਧਰਮ ਦੀ ਆਜ਼ਾਦੀ ਦੀ ਗੱਲ ਕਰਨੀ ਹੈ, ਜਿਹੜਾ ਯੂਨਾਈਟਿਡ ਸਟੇਟ ਦਾ ਕਮਿਸ਼ਨ ਹੈ ਔਨ ਇੰਟਰਨੈਸ਼ਨਲ ਰਿਲੀਜੀਅਸ ਫਰੀਡਮ 'ਤੇ, ਉਹਨਾਂ ਨੇ ਬੈਨ ਕੀਤਾ ਹੋਇਆ ਸੀ ਮੋਦੀ ਨੂੰ ਜਾਂ ਹੋਰ ਲੋਕਾਂ ਨੂੰ। ਹਾਂਜੀ, ਆਪਾਂ ਸਮਾਪਤ ਕਰੀਏ ਇੱਕ ਦੋ ਮਿੰਟਾਂ 'ਚ। ਸੋ ਸਮੁੱਚੀ ਸੰਗਤ ਅੰਟਾਰੀਓ ਕਿਊਬਕ ਦੀ ਇਹ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਖਾਲਿਸਤਾਨ ਰੈਫਰੈਂਡਮ ਵਿੱਚ ਵੋਟਾਂ ਪਾਈਆਂ, ਆਪਣਾ ਯੋਗਦਾਨ ਪਾਇਆ।
ਜੀ ਬਿਲਕੁਲ ਬਿਲਕੁਲ, ਤੁਸੀਂ ਪੁਆਇੰਟ ਬਿਲਕੁਲ ਸਹੀ ਉਠਾਇਆ।
ਸੋ ਐਸ ਐਫ ਜੇ ਵੱਲੋਂ ਅਤੇ ਹੋਰ ਵੀ ਜਿਹੜੇ ਪੰਥ ਦੀ ਆਜ਼ਾਦੀ ਦੇ, ਪੰਜਾਬ ਦੀ ਆਜ਼ਾਦੀ ਦੇ ਸ਼ੁਭ ਚਿੰਤਕ ਨੇ, ਉਹਨਾਂ ਵਿੱਚ ਦੁਨੀਆ ਭਰ ਵਿੱਚ ਖੁਸ਼ੀ ਦੀ ਲਹਿਰ ਸੀ। ਇੱਕ ਚੰਗੀ ਗੱਲ ਸੀ, ਇੱਕ ਚੰਗਾ ਉਪਰਾਲਾ ਸੀ। ਅਖੀਰ 'ਤੇ ਇੱਕ ਦੋ ਮਿੰਟਾਂ 'ਚ ਕੁਝ ਹੋਰ ਕਹਿਣਾ ਚਾਹੁੰਦੇ ਆ ਤਾਂ ਕਹਿ ਸਕਦੇ ਹੋ
ਇੱਕ ਪੁਆਇੰਟ ਤੁਸੀਂ ਬੜਾ ਵਧੀਆ ਉਠਾਇਆ ਜਿਹੜਾ ਮੇਰੇ ਤੋਂ, ਕਿਉਂਕਿ ਹਰ ਗੁਰੂ ਸਾਹਿਬ ਨੇ ਕਿਹਾ ਵੀ ਮੈਂ ਪੰਜਾਂ ਦੇ ਰੂਪ 'ਚ ਬੋਲਦਾ ਆ।
ਜੀ।
ਸੋ ਜਿਹੜੀ ਤੁਸੀਂ ਗੱਲ ਕੀਤੀ ਵੀ ਮੋਦੀ ਦੇ ਮੋਦੀ ਨੂੰ ਬ੍ਰਿਟਿਸ਼ ਰਿਪੋਰਟ ਨੇ ਬੁੱਚਰ ਆਫ ਗੁਜਰਾਤ ਕਿਹਾ ਔਰ ਐਜ਼ ਏ ਚੀਫ ਮਿਨਿਸਟਰ ਇਹਦਾ ਆਉਣਾ ਜਾਣਾ ਬੰਦ ਸੀ, ਤੇ ਜਿਹੜਾ ਦਿਨੇਸ਼ ਪਟਨਾਇਕ ਇਹ ਦੱਸੇ ਵੀ ਜਿਹੜਾ ਇੱਕ ਬੁੱਚਰ ਆ ਮੁਸਲਮਾਨਾਂ ਦਾ, ਜਿਹਨੂੰ ਇੰਗਲੈਂਡ ਦੀ ਇੰਡੀਪੈਂਡੈਂਟ ਰਿਪੋਰਟ ਨੇ ਇਹ ਕਿਹਾ, ਜੇ ਉਹ ਅੱਜ ਇਹਦਾ ਹੈੱਡ ਆ, ਪ੍ਰਾਈਮ ਮਿਨਿਸਟਰ ਆ, ਇਹਦਾ ਹੈੱਡ ਆ, ਤੇ ਜੇ ਕਿਸੇ ਬੰਦੇ ਨੇ ਇੱਕ ਹਿਸਟੋਰਿਕ ਇਵੈਂਟ ਨੂੰ ਦਿਖਾਲ ਵੀ ਦਿੱਤਾ, ਉਹ ਇਹਨਾਂ ਦਾ ਜਿਹੜਾ ਦੁਨੀਆ ਦੇ ਮੂਹਰੇ ਚਿਹਰਾ ਆ ਉਹਦੇ ਨਾਲ ਤਾਂ ਕਿਤੇ ਮਤਲਬ ਮੇਰਾ ਖਿਆਲ ਲਾਈਟ ਆ। ਸੋ ਬਸ ਮੈਂ ਇੰਨਾ ਕਹਿਣਾ ਚਾਹੂੰਗਾ, ਕੁਦਰਤੀ ਤੁਹਾਡੀ ਗੱਲ ਨੂੰ ਮੈਂ ਰੀਫਰੇਜ਼ ਕਰਨਾ, ਤੁਸੀਂ ਦੱਸਿਆ ਵੀ ਉਹ ਮੇਰੇ ਮਨ 'ਚ ਗੱਲ ਆਈ ਵੀ ਇਹ ਗੱਲ ਬੜੀ ਇੰਪੋਰਟੈਂਟ ਹੈ ਜਿਹੜੀ ਕਹਿਣੀ ਚਾਹੀਦੀ ਆ।
ਹੂੰ
ਸੋ ਧੰਨਵਾਦ ਹੈ। ਅਸੀਂ ਜ਼ਰੂਰ ਕਹਿੰਦੇ ਵੀ ਹਾਂ, ਜਿਹੜੇ ਬੱਚੇ ਉੱਥੇ ਆਏ, ਜਿਹੜੇ ਛੋਟੇ ਛੋਟੇ ਬੱਚੇ, ਜਾਰਜ ਗੈਲਵੇ ਨੇ ਲੰਡਨ ਡੈਕਲੇਰੇਸ਼ਨ 'ਚ ਕਿਹਾ ਸੀ ਤੁਹਾਡੀਆਂ ਨਸਲਾਂ ਆਉਣ ਵਾਲੀਆਂ ਯਾਦ ਰੱਖਣਗੀਆਂ।
ਜੀ।
ਸਤਿਗੁਰੂ ਕਿਰਪਾ ਕਰੇ, ਹੁਣ ਅਠਾਰਾਂ ਸੌ ਉਣੰਜਾ ਨੂੰ ਬਹੁਤ ਚਿਰ ਹੋ ਗਿਆ, ਖਾਲਸੇ ਨੂੰ ਜਿਹੜਾ ਆ ਉਹ ਕੌਮੀ ਘਰ ਬਖਸ਼ੇ, ਆਉਣ ਵਾਲੀਆਂ ਨਸਲਾਂ ਇਸ ਤਰੀਕੇ ਦੇ ਨਾਲ ਬਾਹਰਲੀ ਦੁਨੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਰੁਲਣਾ। ਪੰਥ ਜਿਹੜਾ ਹਮੇਸ਼ਾ ਇੱਕ ਤੁਸੀਂ ਸ਼ੇਅਰ ਪੜ੍ਹਦੇ ਨੇ, ਪੰਥ ਵਸੇ ਪਰ ਪੰਜਾਬ ਦਾ ਵਾਰਸ, ਮੈਨੂੰ ਤਾਂ ਉਹ ਵੀ ਲਾਈਨ।
ਹਾਂਜੀ, ਇਹ ਤਾਂ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ ਕਿ ਪੰਥ ਵਸੇ ਪੰਜਾਬ ਵਸੇ। ਹਾਂਜੀ, ਲਾਸ਼ ਨਾ ਬਣੇ ਕੋਈ ਲਵਾਰਸ, ਪੰਥ ਬਣੇ ਪੰਜਾਬ ਦਾ ਵਾਰਸ। ਆਓ ਆਪਾਂ ਗੁਰੂ ਅੱਗੇ ਅਰਦਾਸ ਕਰੀਏ ਕਿ ਸਾਡੇ ਪੰਥ ਨੂੰ, ਸਾਡੇ ਪੰਜਾਬ ਨੂੰ ਆਜ਼ਾਦੀ ਦਾ ਨਿੱਘ ਮਾਣਨ, ਆਜ਼ਾਦੀ ਦਾ ਆਨੰਦ ਮਾਣਨ ਦਾ ਮੌਕਾ ਮਿਲੇ। ਸੋ ਇਹ ਮੌਕਾ ਆਪਣਾ ਹੱਥੋਂ ਨਾ ਖੁੰਝਾਈਏ, ਆਪਣੇ ਹੱਥੋਂ ਨਾ ਖੁੰਝਾਈਏ। ਨੋ ਮੈਟਰ ਜਿਹੜਾ ਵੀ ਬੰਦਾ ਵਿਅਕਤੀ ਪੰਜਾਬ ਦੀ ਧਰਤੀ 'ਤੇ ਬਹਿ ਕੇ ਪੰਥ ਪੰਜਾਬ ਦੇ ਭਲੇ ਦੀ ਗੱਲ ਕਰਦਾ, ਕੋਈ ਮੀਡੀਆ 'ਚ ਕਰਦਾ, ਕੋਈ ਐਜ਼ ਏ ਲੀਡਰ ਕਰਦਾ, ਕੋਈ ਐਜ਼ ਏ ਇੰਡੀਵਿਜੂਅਲ ਕਰਦਾ, ਆਪਣੇ ਤੌਰ 'ਤੇ ਕਰਦਾ ਜਾਂ ਬਾਹਰ ਕਰਦਾ, ਕਿਉਂਕਿ ਬਾਹਰ ਦੇ ਸਿੱਖ ਜਿਹੜੇ ਨੇ, ਪੰਜਾਬ ਤੋਂ ਬਾਹਰ ਬੈਠੇ ਨੇ, ਇੰਡੀਆ ਤੋਂ ਬਾਹਰ ਬੈਠੇ ਨੇ, ਇਹ ਕਦੇ ਵੀ ਉਸ ਤਰੀਕੇ ਨਾਲ ਪਿੰਜਰੇ 'ਚ ਨਹੀਂ ਪੈਣਗੇ। ਪੈਣਗੇ ਉਹ ਵੀ ਨਹੀਂ ਜਿਹੜੇ ਪੰਜਾਬ ਵਿੱਚ ਨੇ, ਪਰ ਇਹ ਸਾਰੇ ਇੱਕ ਦਿਨ ਆਜ਼ਾਦ ਹੋ ਕੇ ਰਹਿਣਗੇ। ਇਹਨਾਂ ਗੱਲਾਂ ਨਾਲ ਆਪਾਂ ਅੱਜ ਦੇ ਆਵਾਜ਼ ਦੇ ਟੀਵੀ, ਅੱਜ ਦੇ ਆਵਾਜ਼ ਦੇ ਜਿੰਨੇ ਵੀ ਮਾਧਿਅਮ ਤੋਂ ਇਸ ਦੀ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਫੇਰ ਹੋਰ ਗੱਲਾਂ ਬਾਤਾਂ ਕਰਾਂਗੇ। ਸਰਦਾਰ ਭੁਪਿੰਦਰ ਸਿੰਘ, ਧੰਨਵਾਦ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।